ਵੋਟ ਤਾਂ ਮੈਂ ਜਮੀ ਨਹੀਂ ਬਣ ਦੇਣੀ, ਪ੍ਰਵਾਸੀਆਂ ਦੀ ਵੋਟ ਤਾਂ ਆਪਾਂ ਬਣਨ ਹੀ ਨਹੀਂ ਦੇਣੀ ਜਮਾਂ ਵੀ। ਜਿਹੜੀ ਮੰਨ ਲਾ ਵੋਟਾਂ ਨੇ ਉਹਨਾਂ ਦੇ ਮੈਂ ਕਟਵਾ ਦੂੰਗਾ। ਮਜ਼ਦੂਰਾਂ ਤੇ ਡਾਕਾ ਗਾ ਇਹ, ਗਰੀਬਾਂ ਦਾ ਡਾਕਾ। ਗਰੀਬ ਬੰਦੇ ਮੇਰਾ ਸਾਥ ਦੇਣ ਯਾਰ, ਆਪਾਂ ਭਈਆਂ ਨੂੰ ਡੱਕਰ ਦੀ ਇੱਥੋਂ ਉਹ।
ਇਹ ਵੀ ਆਪਣੇ ਲੋਕ ਕਹਿੰਦੇ ਕਿ ਪ੍ਰਵਾਸੀ ਜਿੰਨਾ ਕੰਮ ਕਰਦਾ ਹੈ ਜਾਂ ਪ੍ਰਵਾਸੀ ਜਿਹੜੇ ਕੰਮ ਦੇ ਵਿੱਚ ਅੜ ਜਾਂਦਾ, ਪੰਜਾਬੀ ਉੱਥੇ ਅੜਦੇ ਨੇ।
ਨਾ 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 ਵੀਰੇ, ਭੁਲੇਖਾ ਹੀ ਇਹ ਤਾਂ ਗੱਲ, ਸਾਡੇ ਤਾਂ ਵਹਿਮ ਆ ਯਾਰ ਆਪਾਂ ਨੂੰ ਵੀਰੇ। ਲੈਣ ਭਈਆਂ ਨੂੰ ਭਜਾ ਦੇ, ਫਿਰ ਪੰਜਾਬ ਭੁੱਖਾ ਮਰ ਜੂਗਾ। ਪਿੰਡ 'ਚ ਪਤਾ ਕਰਕੇ ਦੇਖ ਲਓ, ਇੱਥੇ ਚਿੱਟੇ ਵਾਲੇ ਆਪਣੇ ਮੂਹਰੇ ਖੰਘਦੇ ਵੀ ਨਹੀਂ ਹੈਗੇ।
ਕਿਉਂ, ਡਰ ਕਿਹੜੀ ਗੱਲ ਦਾ ਐਸਾ?
ਡਰ ਪਤਾ ਹੀ ਹੈ ਵੀ ਡਾਂਗ ਤੇ ਡੇਰਾ ਗਾ ਆਪਣਾ ਤਾਂ, ਸਿੱਧੀ ਕੰਮ ਆ, ਧੜੱਲੇਦਾਰੀ ਆਪਣੇ ਤੈਨੂੰ ਪਤਾ ਨਾ। ਮੈਂ ਚੱਲਣ ਮੈਂ ਡਰਦੀ ਨਹੀਂ ਕਿਸੇ ਤੋਂ, ਡਰਦਾ ਚਿੱਟੇ ਚੁੱਟੇ ਵਾਲੇ ਤੋਂ ਵੀਰੇ। ਗੜਸਲ ਦੀ ਸਰਪੰਚੀ ਅੱਜ ਦੇ ਸਮੇਂ ਦੇ ਵਿੱਚ, ਮੈਂ ਇਹ ਗੱਲ ਤੂੰ ਨੋਟ ਕਰ ਲਈ ਵੀਰੇ, ਡਾਂਗ ਵਾਲੇ ਦੀ ਸਰਪੰਚੀ ਆ, ਉਹ ਕਿਸੇ ਦੀ ਨਹੀਂ।
ਡਾਂਗ ਵਾਲੇ ਦੀ ਆ।
ਇੱਥੇ ਸਾਡੇ ਅੱਡੇ ਤੇ ਬੁਰਾ ਹਾਲ ਸੀਗਾ, ਮੰਨ ਲਾ ਡਾਂਗਾ ਮਾਰ ਮਾਰ ਸਿੱਧੇ ਕਰੇ ਵੇ ਨੇ। ਮੇਰਾ ਬਾਪੂ ਕਹਿ ਜਾਂਦਾ ਜਿਵੇਂ ਚਿੱਟੇ ਵਾਲੇ ਨੂੰ ਫੜਨ ਵਗ ਜਾਂਦਾ ਵੀ ਤੈਨੂੰ ਮਾਰ ਦੇਣਗੇ, ਆਹ ਕਰ ਦੇਣ, ਮੈਂ ਕਹਿੰਦਾ ਵੀ ਮਰ ਜਾਂਗੇ ਕੋਈ ਚੱਕਰ ਨਹੀਂ, ਅੱਗੇ ਕਿਹੜਾ ਮਰੇ ਨਹੀਂਗੇ, ਮਰ ਜਾਂਗੇ ਕੋਈ ਚੱਕਰ ਨਹੀਂ। ਸੈਂਸਨ ਬੁੜੀ ਕਹਿੰਦੇ ਵੀ ਐਂ ਕਰਕੇ ਤੂੰ ਜ਼ਮਾਨਤ ਕਰਾ ਦੇ ਚਿੱਟੇ ਵਾਲਿਆਂ ਦੀ, ਤੈਨੂੰ ਕਿਹੜਾ ਅਸੀਂ ਕਿਹੜਾ ਤੂੰ ਦੱਸਦੇ ਆ ਕਿਸੇ ਨੂੰ, ਕਿਹੜਾ ਪਤਾ ਲੱਗਣਾ ਕਿ ਤੂੰ ਜ਼ਮਾਨਤ ਕਰਾ। ਮੈਂ ਕਿਹਾ ਬੇਬੇ ਭੁੱਲ ਜਾ, ਹੋਰ ਕੰਮ ਜਿਹੜਾ ਮਰਜ਼ੀ ਆ, ਚਿੱਟੇ ਵਾਲੇ ਤਾਂ ਅਸੀਂ ਮਗਰ ਇੱਥੇ ਤੱਕ ਵੀ ਨਹੀਂ ਜਾਂਦੇ ਹੈਗੇ। ਕਹਿੰਦੇ ਅਸੀਂ ਤੈਨੂੰ ਵੋਟਾਂ ਪਾਈਆਂ ਨੇ। ਮੈਂ ਕਿਹਾ ਵੋਟਾਂ ਪਾਈਆਂ ਪਹਿਲਾਂ, ਮੈਂ ਤੁਹਾਨੂੰ ਪਤਾ ਨਹੀਂ, ਪਹਿਲਾਂ ਮੈਂ ਤੁਹਾਡੇ ਘਰੇ ਬਾਹਰ ਚੱਕ ਕੇ ਕਹਿ ਕੇ ਗਿਆ ਸੀਗਾ ਵੀ ਤੁਸੀਂ ਹਟ ਜਾਓ ਚਿੱਟਾ ਵੇਚਣੋਂ। ਮੈਂ ਕਿਹਾ ਤੁਸੀਂ ਮੈਨੂੰ ਪਾਈਆਂ ਕਿਉਂ ਆ ਫਿਰ ਜੇ?
ਅੱਛਾ, ਇਹ ਵੀ ਮਤਾ ਹੈ ਕਿ ਚਿੱਟੇ ਵਾਲੇ ਦੇ ਮਗਰ ਚਾਹੇ ਸਰਪੰਚ ਹੋਵੇ ਚਾਹੇ ਕੋਈ ਮੈਂਬਰ ਹੋਵੇ, ਵੀ ਚਿੱਟੇ ਵਾਲੇ ਦੇ ਮਗਰ ਨਹੀਂ ਜਾਣਾ।
ਨਾ ਨਾ ਨਾ, ਚਿੱਟੇ ਵਾਲੇ ਦੇ ਮਗਰ ਨਹੀਂ ਵੀਰੇ ਜਾਂਦੇ, ਚਿੱਟੇ ਵਾਲੇ ਦੇ ਗੋਲੀਆਂ ਦੇ ਸਿਗਨੇਚਰ ਵਾਲੇ ਦੇ ਮਗਰ ਤਾਂ ਆਪਾਂ ਜਾਣਾ ਹੀ ਨਹੀਂ, ਕੁਛ ਮਰਜ਼ੀ ਹੋ ਜੇ ਵੀਰੇ। ਪਿੰਡ ਦੇ ਵਿੱਚ ਵਿਆਹ ਕਰਾ ਕੇ ਪਿੰਡ 'ਚ ਹੀ ਬੈਠੇ ਜਾਂਦੇ ਆਪਣੇ, ਇਹ ਤਾਂ ਮੇਨ ਹੈਗਾ ਸਭ ਤੋਂ।
ਸਭ ਤੋਂ ਪਹਿਲਾਂ ਮਤਾ ਹੈ
ਹਾਂ, ਇਹ ਮਤਾ ਗਾ ਆਪਣਾ ਮੇਨ ਵੀਰੇ।
ਬਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਨਹੀਂ ਕਰਵਾਊ,
ਨਾ ਪਿੰਡ ਦੀ ਕੋਈ ਨਾ ਵਿਆਹ ਕਰਵਾਇਆ ਉਹਨਾਂ ਭਾਜੋ ਬਾਹਰ ਰਹਿ ਜਾਓ, ਪਰ ਅਸੀਂ ਪਿੰਡ 'ਚ ਨਹੀਂ ਬੈਠਣ ਦਿੰਦਾ, ਜਿਹੜਾ ਕੋਈ ਮਰਜ਼ੀ ਹੋਏ, ਚਾਹੇ ਮੈਨੂੰ ਮਾਰਨੇ ਪੈ ਜਾਣ, ਗੱਲ ਹੀ ਖਤਮ ਆਪਣੀ।
ਕਿਉਂਕਿ ਇਹਦਾ ਫਿਰ ਮੈਸੇਜ ਵੀ ਵੱਖਰਾ ਜਾਂਦਾ ਹੈ।
ਹਾਂ, ਇਹ ਤਾਂ ਜਾਂਦਾ ਹੀ ਜਾਂਦਾ ਯਾਰ ਵੀਰੇ। ਹੁਣ ਯਾਰ ਮੰਨ ਲਾ ਕੱਲ੍ਹ ਨੂੰ ਮੇਰੀ ਕੁੜੀ, ਯਾਰ ਮੈਂ ਆਪਦੇ ਤੇ ਲਾ ਕੇ ਕਹਿੰਦਾ, ਮੇਰੀ ਕੁੜੀ ਪਿੰਡ ਦੇ ਵਿੱਚ ਬੈਠੇ, ਮੇਰਾ ਮਰਨ ਪਹਿਲਾਂ ਨਾ ਹੈਂ। ਸਰਪੰਚ ਦਾ ਸਰਪੰਚ ਬਹੁਤ ਵੱਡੀ ਚੀਜ਼ ਹੁੰਦੀ ਆ। ਸਰਪੰਚ ਸਰਟੀਫਿਕੇਟ ਵੀ ਵੇਚਤੇ ਸੀ ਹੁਣ ਮੁੰਡੇ ਨੇ, ਸਰਟੀਫਿਕੇਟ ਤੇ ਟਰਾਫੀਆਂ ਜਾ ਕੇ ਮੈਂ ਉਹਨਾਂ ਸੈਂਸੀਆਂ ਦੇ ਘਰੇ ਲੈ ਕੇ ਆਇਆ ਜਾ ਕੇ ਗਾਲਾਂ ਕੱਢ ਕੇ।
ਚਿੱਟੇ ਦੇ ਵਿੱਚ ਇੱਕ ਸਪੋਰਟਸਮੈਨ ਮੁੰਡਾ ਸੀ ਜੀ, ਤੁਸੀਂ ਗੱਲ ਵੀ
ਸਪੋਰਟਸਮੈਨ ਵਾਲੀਬਾਲ ਦਾ ਪਲੇਅਰ ਸੀ, ਬਹੁਤ ਵੱਡੀ ਗੱਲ ਹੈ ਇਹ ਮਾਈਕ ਤੇ ਬੋਲਣ ਵਾਲੀ। ਮੈਂ ਉਹਦੀ ਮਾਤਾ ਨੂੰ ਜਾ ਕੇ ਪੁੱਛ ਸਕਦੇ ਹੋ, ਮੈਂ ਜਾ ਕੇ ਉਹਨੂੰ ਚਿੱਟੇ ਵਾਲਿਆਂ ਦੇ ਘਰੋਂ ਟਰਾਫੀਆਂ ਤੇ ਜਿੰਨੇ ਇੰਨੇ ਸਰਟੀਫਿਕੇਟ ਸੀ ਸਾਰੇ ਜਾ ਕੇ ਫੜਵਾ ਕੇ ਲੈ ਕੇ ਆਇਆ ਸੀ ਉਹਦੀ ਮਾਂ ਨਾਲ।
ਵਾਲੀਬਾਲ ਦਾ ਪਲੇਅਰ
ਵਾਲੀਬਾਲ ਦਾ ਪਲੇਅਰ ਸੀਗਾ, ਬਹੁਤ ਵੱਡਾ ਪਲੇਅਰ ਸੀਗਾ ਉਹ। ਉਹ ਚਿੱਟੇ ਅੱਜ ਦੀ ਉਹ ਮੁੰਡਾ ਐਡਾ ਖਰਾਬ ਹੋਇਆ ਪਿਆ, ਅੱਜ ਉਹ ਸੈਂਟਰ 'ਚ ਬੈਠਾ ਗਾ ਹਨੂੰਮਾਨਗੜ੍ਹ।
ਚਿੱਟੇ ਪਿੱਛੇ ਵੇ।
ਮੈਂ 30 ਸਾਲ ਦਾ ਹੋ ਗਿਆ, ਉਦੋਂ ਪਹਿਲਾਂ ਮੈਂ ਗਲੀਆਂ ਨਾਲੀਆਂ ਤੇ ਕੀ ਸੋਚ ਹੀ ਰੱਖਦਾ ਸੀਗਾ ਵੀ ਯਾਰ ਅਗਲਾ ਕਹਿੰਦਾ ਮੈਂ ਅਸੀਂ ਆਹ ਚਾਰ ਗਲੀਆਂ ਬਣਾਤੀਆਂ, ਚਾਰ ਉੱਚੀਆਂ ਕਰਤੀਆਂ, ਗਲੀਆਂ ਨਾਲੇ ਨੂੰ ਕਰੋਂਗੇ ਕੀ ਜੇ ਉਹਦੀ ਮੰਡੀਰ ਤਾਂ ਇੱਥੇ ਬਈ ਯਾਰ ਜਵਾਕ ਤਾਂ ਨਿੱਕੇ ਨਿੱਕੇ ਚਿੱਟੇ ਨਾਲ ਗਲ ਗਲ ਡਿੱਗੀ ਜਾਂਦੇ ਨੇਗੇ, ਉਹਦਾ ਆਪਾਂ ਕੀ ਕਰਾਂਗੇ? ਪਾਰਕ ਬਣਾ ਕੇ ਮੈਂ ਕਰੂੰਗੀ, ਉੱਥੇ ਬੈਠਣ ਵਾਲੀ ਨਹੀਂ ਹੋਇਆ ਕੋਈ। ਮੇਨ ਮੁੱਦਾ ਤਾਂ ਹੈਗਾ ਨਾ ਆਪਣਾ, ਮੇਨ ਮੁੱਦਾ ਉਹਨਾਂ ਤੇ ਲੜੋ, ਮਰ ਜਾਂਗੇ ਕੋਈ ਚੱਕਰ ਨਹੀਂ, ਚਿੱਟੇ ਵਾਲੇ ਮਾਰ ਦੇਣਗੇ ਕੋਈ ਚੱਕਰ ਨਹੀਂ, ਪਰ ਗਲੀਆਂ ਨਾਲੇ ਤਾਂ ਮੈਂ ਹੁਣ ਵੀ ਮੇਰਾ ਕੰਮ ਚੱਲੀ ਜਾਂਦਾ, ਮੇਰੇ ਮੈਂਬਰਾਂ ਨੂੰ ਸਮਝਾਤੀ ਸਰਪੰਚੀ ਮੈਂ ਸਿੱਧੇ ਮੱਥੇ ਕੰਮ ਜਿਹੜਾ ਕਰਨਾ ਆਹ ਲੈ ਜਾ ਕਰੋ, ਲੈਟਰ ਪੈਡ ਲਿਖ ਦਿਆ ਕਰੋ, ਮੇਰੇ ਤੋਂ ਸਾਈਨ ਕਰਵਾ ਕੇ ਲੈ ਜਾ ਕਰੋ, ਗਲੀਆਂ ਨਾਲੀਆਂ ਬਣਾਈ ਚੱਲੋ ਜਿੰਨੇ ਮਰਜ਼ੀ, ਮੈਂ ਤਾਂ ਇੱਧਰਲੇ ਪਾਸੇ ਡਿੱਗੂਗਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਰੌਲਾ ਬਹੁਤ ਪੈਂਦਾ ਆ। ਇੱਕ ਧਿਰ ਉਹ ਆ ਜੋ ਇਹ ਕਹਿੰਦੀ ਆ ਕਿ ਪ੍ਰਵਾਸੀ ਪੰਜਾਬ ਤੇ ਆ ਕੇ ਕਬਜ਼ ਹੋਣਗੇ ਤੇ ਪੰਜਾਬ ਦੇ ਜਵਾਨੀ ਦੇ ਕੰਮਕਾਜ ਜਿਹੜੇ ਨੇ ਉਹ ਖਾ ਜਾਣਗੇ। ਇਸ ਨੂੰ ਲੈ ਕੇ ਪਿੰਡ ਰੂੜੇਕੇ Kalan ਦੇ ਵਿੱਚ ਸਰਪੰਚ ਦੇ ਵੱਲੋਂ ਇੱਕ ਵੱਖਰਾ ਮਤਾ ਜਿਹੜਾ ਆ ਉਹ ਪਾਇਆ ਗਿਆ। ਉਹ ਮਤਾ ਇਹ ਪਾਇਆ ਕਿ ਇਸ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਦੀ ਵੋਟ ਜਿਹੜੀ ਆ ਉਹ ਨਹੀਂ ਬਣੇਗੀ। ਇਸ ਦੇ ਨਾਲ ਹੀ ਇਹ ਸਰਪੰਚ ਨਸ਼ੇ ਦੀ ਵਿਕਰੀ ਨੂੰ ਲੈ ਕੇ ਤੇ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਵੱਡੇ ਉੱਦਮ ਆਪਣੇ ਪਿੰਡ ਦੇ ਵਿੱਚ ਕਰ ਰਿਹਾ। ਮੈਂ ਗੱਲ ਬਾਈ ਜੱਗੇ ਹੋਰਾਂ ਦੀ ਕਰ ਰਿਹਾ। ਬਾਈ ਜੱਗਾ ਸਰਪੰਚ ਪਿੰਡ ਰੂੜੇਕੇ Kalan ਤੋਂ ਮੇਰੇ ਨਾਲ ਨੇ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਹੋਰ ਕਿਹੜੇ-ਕਿਹੜੇ ਮਤੇ ਜਿਹੜੇ ਆ ਉਹ ਇਸ ਪਿੰਡ ਦੇ ਵਿੱਚ ਇਹਨਾਂ ਦੇ ਵੱਲੋਂ ਪਾਏ ਨੇ। ਬਾਈ ਸਭ ਤੋਂ ਪਹਿਲਾਂ ਤਾਂ ਸਵਾਗਤ ਆ rmb television.
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ ਜਿਵੇਂ ਮੈਂ ਪ੍ਰਵਾਸੀਆਂ ਦੀ ਗੱਲ ਕਰੀ ਆ, ਸਭ ਤੋਂ ਪਹਿਲਾਂ ਐਸੀ ਕੀ ਦਿਮਾਗ ਦੇ ਵਿੱਚ ਗੱਲ ਆਈ ਕਿ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਜਾਵੇ? ਕਿਉਂਕਿ ਇੱਕ ਧਿਰ ਤਾਂ ਇਹ ਕਹਿੰਦੀ ਹੈ ਕਿ ਪ੍ਰਵਾਸੀ ਪੰਜਾਬ ਤੇ ਕਾਬਜ਼ ਹੋਣਗੇ, ਪਰ ਦੂਸਰੀ ਧਿਰ ਇਹ ਵੀ ਕਹਿੰਦੀ ਹੈ ਕਿ ਉਹ ਇੱਥੇ ਕੰਮ ਕਾਰ ਕਰਨ ਦੇ ਲਈ ਆਉਂਦੇ ਆ, ਕੰਮ ਕਰਦੇ ਆ ਤੇ ਆਪਦਾ ਚਲੇ ਜਾਂਦੇ ਆ। ਤੁਹਾਨੂੰ ਕਿਉਂ ਲੱਗਿਆ ਕਿ ਯਾਰ ਪਿੰਡ ਦੇ ਵਿੱਚ ਪ੍ਰਵਾਸੀ ਰਹਿਣ ਨਹੀਂ ਦੇਣਾ?
ਪ੍ਰਵਾਸੀ ਵੀਰੇ ਮਜ਼ਦੂਰਾਂ 'ਤੇ ਡਾਕਾ, ਸਿੱਧੇ ਮੱਥੇ ਮਜ਼ਦੂਰਾਂ 'ਤੇ ਡਾਕਾ ਵੱਜ ਰਿਹਾ ਹੈਗਾ ਇਹ ਚੀਜ਼ ਦੇ ਪ੍ਰਵਾਸੀਆਂ ਦਾ। ਮੰਨ ਲਾ ਹੁਣ ਪ੍ਰਵਾਸੀ ਨੇ ਮੇਰੇ ਵੀਰ, ਮੈਂ ਸਰਪੰਚੀ ਖੜਾ ਹੋਇਆ, ਮੈਂ ਤੈਨੂੰ ਮੇਨ ਪਹਿਲਾਂ ਮੁੱਦਾ ਇਹੀ ਦੱਸਦਾ, ਮੈਂ ਹੁਣ ਸਰਪੰਚੀ ਖੜਾ ਹੋਇਆ, ਮੈਂ ਉਹਨਾਂ ਤੋਂ ਕੀ ਕਹਿ ਕੇ ਵੋਟ ਮੰਗਾਂ? ਕੋਈ ਚਾਚਾ ਤਾਂ ਕਹਾਂ ਉਹਨਾਂ ਨੂੰ ਮੈਂ ਬਈਆਂ ਨੂੰ ਜਾ ਕੇ? ਸਾਡੇ ਜਿਹੜਾ ਵੋਟਾਂ ਬਣੀਆਂ ਪਹਿਲਾਂ ਪਹਿਲਾਂ ਵਾਲੇ ਸਰਪੰਚ ਨੇ ਬਣਾਈਆਂ ਮੇਰੇ। ਜੇ ਹੁਣ ਮੈਂ 5 ਸਾਲ ਰਹੂੰਗਾ, ਮੈਂ ਵੋਟ ਤਾਂ ਮੈਂ ਜਮੀ ਨਹੀਂ ਬਣਨ ਦੇਣੀ ਪ੍ਰਵਾਸੀਆਂ ਦੀ ਵੋਟ ਤਾਂ ਆਪਾਂ ਬਣਨ ਹੀ ਨਹੀਂ ਦੇਣੀ ਜਮਾਂ ਵੀ।
ਹੂੰ
ਜਿਹੜੀ ਮੰਨ ਲਾ ਵੋਟਾਂ ਨੇ ਉਹਨਾਂ ਦੇ ਮੈਂ ਕਟਵਾ ਦੂੰਗਾ।
ਹੂੰ
ਜੇ ਕੋਈ ਅਗਲੀ ਵਾਰੀ ਮੇਰਾ ਭਰਾ ਛੋਟਾ ਬਣਿਆ, ਵੱਡਾ ਬਣਿਆ, ਵੀਰ ਬਣ ਕੇ ਮੰਨ ਲਾ ਅਗਲੇ ਨੂੰ ਮੈਂ ਕਹਿੰਦਾ ਵੀ ਅਗਲੀ ਵਾਰੀ ਵੀ ਨਾ ਵੋਟ ਬਣੇ ਇਹਨਾਂ ਦੀ। ਹਾਂਜੀ।
ਹੂੰ ਵੀ ਤੁਸੀਂ ਇਸ ਸਮੇਂ ਦੇ ਦੌਰਾਨ ਤੁਸੀਂ ਇਹ ਕਹਿੰਦੇ ਹੋ ਕਿ ਜਿੰਨਾ ਸਮਾਂ 5 ਸਾਲ ਮੈਨੂੰ ਮਿਲਿਆ, 5 ਸਾਲਾਂ ਦੇ ਦੌਰਾਨ ਮੈਂ ਕਿਸੇ ਵੀ ਪ੍ਰਵਾਸੀ ਦੀ ਵੋਟ ਬਣਨ ਨਹੀਂ ਦੇਣੀ।
ਨਾ ਨਾ ਜਮੀ ਨਹੀਂ, ਆਪਾਂ ਤਾਂ ਆਹੀ ਕਿਹਾ ਗਾ ਯਾਰ, ਇੱਥੇ ਸਾਡੇ ਅੱਡੇ 'ਤੇ ਨੇ ਮੰਨ ਲਾ ਸਾਰੇ, ਤੂੰ ਹੁਣ ਚੱਲ ਕੇ ਦੇਖ ਲੈ ਅੱਡੇ ਜਾ ਕੇ, ਪ੍ਰਵਾਸੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਉੱਤੇ।
ਹੂੰ
ਮੈਂ ਕੋਈ ਮੰਨ ਲਾ ਪੰਜਾਬੀ ਕਰ ਲਿਆ ਉਹ ਤਾਂ ਕੋਈ ਖਾਣ ਨਹੀਂ ਆਉਂਦਾ, ਉਹ ਗੋਲ ਗੱਪਿਆਂ ਦੀਆਂ ਰੇਹੜੀਆਂ ਲੱਗੀਆਂ, ਕੋਈ ਮੰਨ ਲਾ ਹੋਟਲ ਨੇ ਸਾਰੇ ਪ੍ਰਵਾਸੀਆਂ ਦੇ ਨੇ। ਬਰਨਾਲੇ 'ਚ ਦੇਖ ਲਾ, ਸਾਡੇ ਲਵੇ ਟਰਾਈਡੈਂਟ ਇੱਥੇ, ਮੈਂ ਕਹਿਣਾ ਪੰਜਾਬੀ ਘੱਟ ਆ, ਭਈਆ ਵੱਧ ਇੱਥੇ, ਸਭ ਤੋਂ ਵੱਧ ਭਈਆ ਗਾ ਇੱਥੇ।
ਹੂੰ ਹੂੰ
ਹੁਣ ਇੱਥੇ ਹੁਣ ਪਿੰਡਾਂ 'ਚ ਉਹ ਮੰਨ ਲਾ ਵਿਆਹ ਕਰਵਾਈ ਜਾਂਦੇ ਪਿੰਡ ਦੀਆਂ ਕੁੜੀਆਂ ਇੱਥੇ, ਮੰਨ ਲਾ ਇੱਥੇ ਨੇ ਟਰਾਈਡੈਂਟ ਦੇ ਵਿੱਚ ਜਿੰਨੇ ਆਪਾਂ ਮਤਲਬ ਗਰੀਬ ਘਰਾਂ ਦੇ ਇੱਥੇ ਕੁੜੀਆਂ ਲੱਗੀਆਂ, ਮਤਲਬ ਅੱਧੇ ਤੋਂ ਵੱਧ ਮਤਲਬ ਉਹਨਾਂ ਵਿਆਹ ਕਰਾਈ ਬੈਠੇ ਨੇ ਭਈਏ। ਕਈ ਮਤਲਬ ਭਜਾ ਕੇ ਲੈ ਗਏ, ਮੈਨੂੰ 2-3 ਵਾਰੀ ਦੱਸਿਆ ਕਿਸੇ ਨੇ ਵੀ ਐਂ ਕਰਕੇ ਵੀ ਯਾਰ ਭਈਏ ਨਾਲ ਕੁੜੀ ਬਾਗੀ। ਹੁਣ ਮੰਨ ਲਓ ਉੱਥੇ ਮਜਬੂਰ ਹੋ ਜਾਂਦੀਆਂ ਕਿ ਚੰਗੀਆਂ ਤਨਖਾਹ ਨੇ, ਲੱਖਾਂ ਤੋਂ ਵੱਧ ਤਨਖਾਹ ਨੇ ਇਹਨਾਂ ਭਈਆਂ ਦੇ ਉੱਤੇ।
ਹੂੰ
ਆਪਣੀ ਉੱਥੇ ਕੁੜੀ ਲੱਗਦੀ ਹੈ 5-7 ਹਜ਼ਾਰ 'ਤੇ, 10,000 'ਤੇ ਜਾ ਲੱਗਦੀ ਹੈ।
ਹੂੰ
ਤੁਹਾਨੂੰ ਪਤਾ ਹੀ ਆ ਕੀ ਹੁੰਦਾ ਅੱਜ ਕੱਲ੍ਹ।
ਹੂੰ ਹੂੰ ਤਾਂ ਇਹ ਇਸ ਕਰਕੇ ਤੇ ਬਾਕੀ ਤੁਹਾਨੂੰ ਇਹ ਲੱਗਿਆ ਕਿ ਪਿੰਡ ਦੇ ਲੋਕਾਂ ਦਾ ਜਾਂ ਪੰਜਾਬੀਆਂ ਦਾ ਰੁਜ਼ਗਾਰ ਨਾ ਕਿਤੇ ਪ੍ਰਵਾਸੀ ਲੈ ਜਾਣ ਵੀ ਮੇਰੇ ਪਿੰਡ ਦੇ ਵਿੱਚੋਂ ਜੀ?
ਰੁਜ਼ਗਾਰ ਕਰਕੇ ਹੀ ਹੈ ਵੀਰੇ। ਹੁਣ ਪ੍ਰਵਾਸੀ ਪੰਜਾਬੀ ਦਾ ਬਾਹਰ ਬਾਈ, ਚੰਗਾ ਬੰਦਾ ਉਹਦਾ ਬਾਹਰ ਜਾਈ ਜਾਂਦਾ ਗਾ, ਵੀ ਜਵਾਕ ਨੇ ਉਹ ਕੁਛ ਨਸ਼ੇੜੀ ਹੋਈ ਜਾਂਦੇ ਨੇ।
ਹੂੰ
ਮੰਨ ਲਾ ਮਜ਼ਦੂਰਾਂ 'ਤੇ ਡਾਕਾ ਗਾ ਇਹ, ਗਰੀਬਾਂ ਦਾ ਡਾਕਾ। ਗਰੀਬ ਬੰਦੇ ਮੇਰਾ ਸਾਥ ਦੇਣ ਯਾਰ, ਆਪਾਂ ਭਈਆਂ ਨੂੰ ਡੱਕਰ ਦੀ ਇੱਥੋਂ। ਜੇ ਮੰਨ ਲਾ ਪਿੰਡ ਦੇ ਵੱਧ ਤੋਂ ਵੱਧ ਸਹਿਮਤ ਹੋਣ, ਮੰਨ ਲਾ ਸਾਰੇ ਸਰਪੰਚ ਖੜ੍ਹੇ ਹੋਣ ਨਾ ਚੀਜ਼, ਜੇ ਸਰਪੰਚ ਖੜ੍ਹੇ ਹੋਣ ਵੀ ਆਪਾਂ ਭਈਆਂ ਦਾ ਮਤਾ ਪਾ ਕੇ ਵੀ ਉਹ ਕਰਨਾ ਗਾ, ਸਰਪੰਚ ਦਾ ਬਹੁਤ ਵੱਡਾ ਫਤਵਾ ਹੁੰਦਾ। ਇਹ ਸਰਪੰਚ ਕੋਈ ਸਮਝੇ ਵੀ ਸਰਪੰਚ ਦਾ ਅਹੁਦਾ ਕੀ ਹੈਗਾ, ਜੇ ਆਪਾਂ ਸਰਪੰਚ ਨੂੰ ਸਮਝੀਏ।
ਹੂੰ ਹੂੰ
ਕੋਈ ਲੰਡੂ ਬੱਚੂ ਦਾ ਬੰਦਾ ਬਣਦਾ ਨਹੀਂ, ਸਰਪੰਚ MLA ਬਣਦੇ ਆ, ਉਹਨਾਂ ਨੂੰ ਉਹ ਕਰਦਾ। ਸਰਪੰਚ ਜਿਹੜਾ ਬਣਦਾ ਨਾ ਆਪਦੀ ਤੜੀ ਨਾਲ ਬਣਦਾ, ਸਰਪੰਚ ਦੀ ਤਾਂ ਬਹੁਤ ਵੱਡੀ ਉਹ ਪਾਵਰ।
ਪਾਵਰ ਹੈ। ਤਾਂ ਫਿਰ ਕਿੰਨੇ ਇਸ ਤੋਂ ਪਹਿਲਾਂ ਵੀ ਤੁਹਾਡੇ ਜਿਵੇਂ ਤੁਸੀਂ ਕਿਹਾ ਕਿੰਨੇ ਕੁ ਵੋਟਾਂ ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ ਬਣੀਆਂ ਹੋਈਆਂ ਨੇ
ਸਾਡੇ 20 ਵੋਟਾਂ ਬਣੀਆਂ ਹੋਈਆਂ ਬਈਆਂ ਨੇ ਬਈ। ਹਾਂ, ਪ੍ਰਵਾਸੀ ਨੇ 20 ਵੋਟਾਂ ਬਣੀਆਂ ਹੋਈਆਂ ਨੇ।
ਪ੍ਰਵਾਸੀ ਮਜ਼ਦੂਰਾਂ?
20 ਤਾਂ ਕੇਰਾਂ ਤਾਂ ਮੈਂ ਕੇਰਾਂ ਕਹਿ ਕੇ ਕਟਵਾਤੀਆਂ, ਉਹ ਮੰਨ ਲਾ ਕੱਟੀਆਂ ਜਾਣਗੀਆਂ 10-20 ਦਿਨਾਂ ਦੇ ਵਿੱਚ ਵਿੱਚ, ਪਰ ਨਵੀਂ ਵੋਟ ਤਾਂ ਬਣਨੀ ਨਹੀਂ ਦੇਣੀ।
ਹਾਂ।
ਹਾਂ,
ਨਵੀਂ ਮਤਲਬ ਤੁਸੀਂ ਕਹਿ ਰਹੇ ਹੋ ਕਿ ਪ੍ਰਵਾਸੀ ਦੀ ਕੋਈ ਵੀ ਵੋਟ ਮੇਰੇ ਪਿੰਡ ਦੇ ਵਿੱਚ ਜਿੰਨਾ ਚਿਰ ਮੈਂ ਓਨਾ ਚਿਰ ਨਹੀਂ ਬਣਨੀ।
ਸਾਡੇ ਸਾਰੇ ਮੈਂਬਰਾਂ ਨੇ ਤੇ ਮੈਂ ਲਿਖ ਕੇ ਪਾਇਆ ਹੋਇਆ ਵੀ ਆਪਾਂ ਪ੍ਰਵਾਸੀਆਂ ਦਾ ਵੀ ਵੋਟ ਤਾਂ ਆਪਾਂ ਬਣਨੀ ਹੀ ਨਹੀਂ ਦੇਣੀ ਬਸ।
ਜਦੋਂ ਤੁਸੀਂ ਵੋਟਾਂ ਮੰਗਦੇ ਸੀ ਉਦੋਂ ਇਹ ਮਤਾ ਲੋਕਾਂ ਕੋਲੇ, ਉਦੋਂ ਇਹ ਗੱਲਬਾਤ ਲੋਕਾਂ ਦੇ ਕੋਲੇ, ਪਿੰਡ ਦੇ ਲੋਕਾਂ ਕੋਲੇ ਰੱਖੀ ਸੀ ਕਿ ਇਸ ਪਿੰਡ ਦੇ ਵਿੱਚੋਂ ਮੈਂ ਪ੍ਰਵਾਸੀ ਦੀ ਵੋਟ ਨਹੀਂ ਬਣ ਦੇਣੀ ਜਾਂ ਜਿਹੜੇ ਪ੍ਰਵਾਸੀ ਰਹਿੰਦੇ ਉਹਨਾਂ ਦੀ ਵੋਟਾਂ ਕਟਾਊਂਗਾ?
ਨਹੀਂ, ਉਦੋਂ ਤਾਂ ਨਹੀਂ ਮੈਂ ਗੱਲ ਕਹੀ ਸੀ ਕਿਸੇ ਨੂੰ, ਖੈਰ ਵੀ ਊਂ ਆਹ ਚਿੱਟੇ ਬਾਰੇ ਜ਼ਰੂਰ ਬੋਲਿਆ ਸੀਗਾ ਮੈਂ ਉਦੋਂ।
ਹੂੰ।
ਮੈਂ ਨਹੀਂ ਗੱਲ, ਉਦੋਂ ਬਾਅਦ ਗੱਲ ਚੱਲੀ ਹੈ ਥੋੜ੍ਹੀ ਜਿਹੀ ਵੀ ਆਪਾਂ ਪ੍ਰਵਾਸੀਆਂ ਦੀ ਵੋਟ ਨਹੀਂ ਬਣਦੇ।
ਤੁਹਾਡੇ ਇਸ ਦੇ ਵਿੱਚ ਪਿੰਡ ਵੀ ਤੁਹਾਡੇ ਸਾਥ ਦੇ ਵਿੱਚ ਆ ਇਹ ਗੱਲ, ਜਿਵੇਂ ਤੁਸੀਂ ਕਿਹਾ ਬਾਅਦ ਦੇ ਵਿੱਚ ਗੱਲ ਚੱਲੀ।
ਹੁਣ ਵੀਰੇ ਭਈਏ ਨੇ ਸਾਡੇ, ਮਤਲਬ ਇੱਥੇ ਭਈਏ ਨੇ ਜਿਹੜੇ 4-4 ਲੱਖ ਰੁਪਈਆ ਐਡਵਾਂਸ ਲਈ ਬੈਠੇ ਨੇਗੇ।
ਹਾਂ।
4-4 ਲੱਖ ਰੁਪਈਆ 2-2 ਸਾਲਾਂ ਦਾ ਪਹਿਲਾਂ ਲਈ ਬੈਠਾ ਜ਼ਿਮੀਂਦਾਰ। ਤਾਂ ਮੈਨੂੰ ਕਹਿੰਦੇ ਜ਼ਿਮੀਂਦਾਰ ਵੀ ਫੋਨ ਲਾ ਦਿੰਦੇ ਆ, ਬਈ ਯਾਰ ਬਈ ਜੱਗੇ ਤੋਂ ਇਹਨਾਂ ਨੂੰ ਡੱਕਰਨਾ ਬਾਈ ਬਣ ਕੇ।
ਹੂੰ
ਮੈਂ ਕਿਹਾ ਵੀ ਕਹਿੰਦਾ ਹਫ਼ਤਾ ਪਹਿਲਾਂ ਪੈਸੇ ਲਈ ਬੈਠੇ ਹੈਗੇ। ਮੈਂ ਤੁਸੀਂ ਉਹੀ ਪਿੰਡ ਦੇ ਬੰਦਿਆਂ ਨੂੰ ਦੋ ਯਾਰ, ਉਹਨਾਂ ਨੂੰ ਮੰਨ ਲਾ ਜਿਹੜੇ ਸੀਰੀ ਸਾਂਝੇ ਲਓ ਉਹਨਾਂ ਨੂੰ, ਉਹ ਕਹਿੰਦੇ ਉਹ ਤਾਂ ਕਹਿੰਦੇ ਕੰਮ ਨਹੀਂ ਕਰਦੇ। ਪਹਿਲਾਂ ਵੀ ਕੰਮ ਕੌਣ ਕਰਦਾ ਸੀ? ਪਹਿਲਾਂ ਵੀ ਕਰਦੇ ਸੀ ਕੰਮ,
ਹੂੰ।
ਪਹਿਲਾਂ ਵੀ ਕੰਮ ਕਰਦੀ ਸੀ ਨਾ ਉਹ।
ਇਹ ਵੀ ਆਪਣੇ ਲੋਕ ਕਹਿੰਦੇ ਕਿ ਪ੍ਰਵਾਸੀ ਜਿੰਨਾ ਕੰਮ ਕਰਦਾ ਆ ਜਾਂ ਪ੍ਰਵਾਸੀ ਜਿੱਥੇ ਕੰਮ ਜਿਹੜੇ ਕੰਮ ਦੇ ਵਿੱਚ ਅੜ ਜਾਂਦਾ, ਪੰਜਾਬੀ ਉੱਥੇ ਅੜਦੇ ਨਹੀਂ।
ਨਾ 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 ਵੀਰੇ, ਭੁਲੇਖਾ ਹੀ ਇਹ ਤਾਂ ਗੱਲ, ਸਾਡੇ ਤਾਂ ਵਹਿਮ ਆ ਯਾਰ ਆਪਾਂ ਨੂੰ ਵੀਰੇ।
ਹਾਂ,
ਲੈਣ ਭਈਆਂ ਨੂੰ ਭਜਾ ਦੇ ਫਿਰ ਪੰਜਾਬ ਭੁੱਖਾ ਮਰ ਜੂਗਾ। ਇਹੀ ਫੈਕਟਰੀਆਂ ਨੇ ਮੰਨ ਲਾ ਇਹ ਭਈਆਂ ਨੂੰ ਡੱਕਣ ਇੱਥੇ, ਫਿਰ ਪੰਜਾਬ ਭੁੱਖਾ ਮਰ ਜੂਗਾ। ਇਹ ਤਾਂ ਵਹਿਮ ਆਪਣਾ ਵਹਿਮ ਹੈ ਵੀਰੇ। ਨਹੀਂ, ਪੰਜਾਬੀ ਕੀ ਨਹੀਂ ਕਰਦੇ, ਪੰਜਾਬੀ ਕੀ ਨਹੀਂ ਕਰਨਾ ਆਉਂਦਾ, ਕੀ ਨਹੀਂ ਕਰਦੇ ਪੰਜਾਬੀ।
ਵਿਦੇਸ਼ ਜਾ ਕੇ ਵੀ ਸਾਰਾ ਕੁਝ ਕਰਦੇ ਆ।
ਹਾਂ, ਸਾਰਾ ਕੁਛ ਕਰਦੀ, ਉੱਥੇ ਵੀ ਕਰਦੀ ਸਾਰਾ ਕੁਛ।
ਹਾਂ।
ਹਾਂ
ਅੱਛਾ, ਇਹ ਜਿਵੇਂ ਮੈਂ ਗੱਲ ਕਰ ਰਿਹਾ ਸੀ ਤੁਹਾਨੂੰ, ਜਿਵੇਂ ਤੁਸੀਂ ਕਹੇ ਬਾਅਦ ਦੇ ਵਿੱਚ ਗੱਲ ਚੱਲੀ, ਬਾਅਦ ਦੇ ਵਿੱਚ ਗੱਲ ਇਹ ਪੰਚਾਇਤ ਦੇ ਵਿੱਚ ਚੱਲੀ, ਮੈਂਬਰਾਂ ਦੇ ਵਿੱਚ ਚੱਲੀ ਜਾਂ ਫਿਰ ਪਿੰਡ ਦੇ ਵਿੱਚ ਵੀ ਕਿਤੇ ਗੱਲ ਛਿੜੀ ਕਿ ਯਾਰ ਆਪਾਂ ਪ੍ਰਵਾਸੀਆਂ ਵਾਲਾ ਮਤਾ ਪਾਇਆ ਜਾਵੇ?
ਵੀਰੇ, ਪ੍ਰਵਾਸੀਆਂ ਦਾ ਮੈਂ ਜਦੋਂ ਮੰਨ ਲਾ ਮੈਂ ਜਿੱਤ ਗਿਆ ਸੀ, ਉਦੋਂ ਬਾਅਦ ਮੈਂ ਨਾਲ ਦੀ ਨਾਲ ਹੀ ਕਹਤਾ ਵੀ ਪ੍ਰਵਾਸੀ ਨੂੰ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਵੀਰੇ। ਮੈਂ ਕੋਈ ਸਰਪੰਚ ਅੱਜ ਤੱਕ ਸਾਡਾ ਕੋਈ ਮੇਰਾ ਦਾਦਾ ਪੜਦਾਦਾ ਵੀ ਨਹੀਂ ਮੈਂਬਰ ਵੀ ਨਹੀਂ ਬਣਿਆ, ਨਾ ਕਦੇ ਅਸੀਂ ਉੱਠੇ ਸੀ। ਮੈਂ ਪਹਿਲੀ ਵਾਰੀ ਉੱਠਿਆ ਸੀ।
ਹੂੰ।
ਪਰ ਜਦੋਂ ਮੈਂ ਸਰਪੰਚੀ ਦੇ ਵਿੱਚ ਖੜਾ ਹੋਇਆ, ਸਭ ਤੋਂ ਵੱਧ ਮੈਨੂੰ ਹੈਰਾਨ ਹੀ ਭਈਆਂ ਨੇ ਕੀਤਾ ਗਾ।
ਕਿਵੇਂ?
ਕੀ ਪੁੱਛਣਾ ਵੀਰੇ ਕੀ ਕੀ ਕੀਤਾ ਗਾ। ਸਭ ਤੋਂ ਵੱਧ ਮੈਂ ਕਵਾਂਗੀ ਉਹਨਾਂ ਨੂੰ ਵੋਟ ਕਾਹਦੀ, ਕੀ ਕਵਾਂ ਜਾ ਕੇ ਮੈਂ ਵੀਰੇ ਮੰਨ ਲਾ ਰਮਦਾਸੀਆਂ ਦੇ, ਮੰਨ ਲਾ ਜਿਹੜੀ ਵੀ ਕਾਸਟਾਂ ਮੈਂ ਜਾਂਦਾ ਸੀ, ਮੈਂ ਚਾਚਾ ਤਾਇਆ ਵੀ ਕਹਿੰਦਾ ਸੀ। ਹੁਣ ਭਈਆਂ ਨੂੰ ਮੈਂ ਕੀ ਕਵਾਂ?
ਹੂੰ
ਭਈਆਂ ਨੂੰ ਮੈਂ ਕੀ ਕਵਾਂ? ਚਾਚਾ ਕਵਾਂ, ਮਾਸੀ ਕਵਾਂ ਉਹਨਾਂ ਨੂੰ ਜਾ ਕੇ? ਮੈਂ ਉਹਨਾਂ ਨੂੰ ਕਹਿਣ ਨੂੰ ਨਹੀਂ ਕਰਦਾ ਹੁਣ ਭਈਆਂ ਜਾ ਕੇ ਵੀ ਬੈਠਾ ਜਾ ਕੇ।
ਹੁਣ ਸਾਡੇ ਪਿੰਡ ਨੇ ਭਈਆਂ ਨੇ ਮੰਨ ਲਾ ਬਈ, ਹੁਣ ਆਪਾਂ ਮੰਨ ਲਾ ਪਿੰਡ 'ਚੋਂ ਵਿਆਹ ਕੀਤਾ ਹੁਣ ਭਈਆਂ ਦੀ ਕੁੜੀ ਨੇ ਸਾਡੇ, ਪਰ ਮੰਨ ਲਾ ਪੰਜਾਬੀ ਇੰਨੇ ਭਾਵੁਕ ਹੋ ਜਾਂਦੇ ਆ, ਮੰਨ ਲਾ ਉਹਨੂੰ ਘੱਟੋ ਘੱਟ 2 ਲੱਖ ਰੁਪਈਆ ਦਾ ਨਗਦ ਇਕੱਠਾ ਕਰਤਾ, ਬਾਕੀ ਵੀਰੇ ਸਮਾਨ ਦੇਸਾਂ ਦਿੱਤਾ ਭਈਆਂ ਦੀ ਕੁੜੀ ਨੂੰ।
ਓਕੇ।
ਹਾਂ, ਹੁਣ ਤੈਨੂੰ ਪਤਾ ਹੀ ਆਪਾਂ ਵੀ ਵਿਆਹ ਹਾਂ ਪਿੰਡ ਦੇ ਲੋਕਾਂ ਨੇ, ਪੰਜਾਬੀ ਇੰਨੇ ਉਹ ਹੋ ਜਾਂਦੇ ਨੇ, ਪਰ ਵਿਚਾਰਾ ਮੰਨ ਲਾ ਹੁਣ ਪੰਜਾਬੀਆਂ ਦੀ ਆਪਣੀ ਕੁੜੀ ਹੈਗੀ, ਮੰਨ ਲਾ ਹੁਣ ਮੰਨ ਲਾ ਕੋਈ ਪਿੰਡ ਦੇ ਵਿੱਚ ਰਮਦਾਸ ਸਿੰਘ ਦਾ ਮੁੰਡਾ ਜਾਂ ਕੋਈ ਵੀ ਮੰਨ ਲਾ ਰਲਿਆ ਹੋਇਆ, ਅੱਡੇ 'ਤੇ ਛੱਡਣ ਤਾਂ ਵਗ ਜੂਗਾ ਜਾਂ ਘਰੇ ਮੰਨ ਲਾ ਭਈਆ ਆਪਣੇ ਸਰੀਰ ਰਲਿਆ ਹੋਇਆ, ਇਕੱਲੀ ਕੁੜੀ ਨੂੰ ਕਿਵੇਂ ਛੱਡ ਜੂ ਘਰੇ?
ਪਿੰਡ ਦੇ ਲੋਕਾਂ ਨੂੰ।
ਛੱਡ ਜੂ ਘਰੇ ਕੋਈ? ਭਈਏ ਨੂੰ ਕੌਣ ਛੱਡ ਜੂ ਆਪਣੀ ਕੁੜੀ? ਮੇਰੀ ਕੁੜੀ ਹੈ, ਮੈਂ ਕਿਵੇਂ ਭਈਏ ਕੋਲੇ ਛੱਡ ਜੂ ਇੱਥੇ? ਯਾਰ ਰਿਜ਼ਲਟ ਬਹੁਤ ਮਾੜਾ ਗਾ, ਮਗਰ ਝਾਕ ਕੇ ਪਤਾ ਲੱਗਦਾ ਵੀ ਇਹ ਰਿਜ਼ਲਟ ਕਿੰਨਾ ਮਾੜਾ ਗਾ ਭਈਆਂ ਦਾ।
ਹੂੰ ਹੂੰ ਅੱਛਾ, ਜਿਵੇਂ ਹੁਣ ਨਸ਼ੇ ਨੂੰ ਲੈ ਕੇ, ਨਸ਼ੇ ਦੀ ਵਿਕਰੀ ਨੂੰ ਲੈ ਕੇ ਜਿਵੇਂ ਤੁਸੀਂ ਪਿੰਡ ਦੇ ਵਿੱਚ ਮਤਾ ਪਾਇਆ ਸੀ ਪਹਿਲਾਂ ਵੀ, ਹਾਲਾਂਕਿ ਚਿੱਟੇ ਦੇ ਖਿਲਾਫ ਜਿਹੜਾ ਲੜਦੇ ਰਹੇ ਹੋ, ਪਹਿਲਾਂ ਨਸ਼ੇ ਦੇ ਕੀ ਹਾਲਾਤ ਸੀ ਜਦੋਂ ਤੁਸੀਂ ਸਰਪੰਚ ਨਹੀਂ ਬਣੇ ਸੀ, ਜਦੋਂ ਸਰਪੰਚੀ ਦੀਆਂ ਵੋਟਾਂ ਜਿਹੜੀਆਂ ਉਹ ਨਹੀਂ ਹੋਈਆਂ ਸੀ, ਉਦੋਂ ਕੀ ਹਾਲਾਤ ਸੀ ਤੇ ਹੁਣ ਪਿੰਡ ਦੇ ਵਿੱਚ ਨਸ਼ੇ ਦੇ, ਖਾਸ ਕਰ ਜਿਵੇਂ ਚਿੱਟੇ ਦੀ ਗੱਲ ਕਰਾਂ, ਕੀ ਹਾਲਾਤ?
ਹੁਣ ਵੀਰੇ ਤੁਸੀਂ ਪਿੰਡ ਜਾ ਕੇ ਪੁੱਛੋ, ਮੇਨ ਪਤਾ ਕੀ ਹੁੰਦਾ ਗਾ, ਮੇਨ ਸਰਪੰਚ, ਮੇਨ ਮੁੱਢ ਸਰਪੰਚ ਹੋ ਗਿਆ, ਇਹ ਤੋਂ ਬਾਅਦ ਥਾਣੇ ਦਾ ਐਸਐਚਓ ਹੋ ਗਿਆ।
ਜੀ।
ਮੁੱਢ ਦੋ ਚੀਜ਼ਾਂ ਹੀ ਨੇ ਨਾ। ਜੇ ਸਰਪੰਚ ਮੰਨ ਲਾ ਧੜੱਲੇਦਾਰ ਬਣਿਆ ਪਿਆ, ਚਿੱਟਾ ਨਹੀਂ ਵਿਕੂਗਾ ਕਦੇ ਵੀ, ਕੁਛ ਵੀ ਨਹੀਂ ਹੋਊਗਾ। ਜੇ ਮੰਨ ਲਾ ਸਰਪੰਚ ਗੜਸਲ ਦੀ ਸਰਪੰਚੀ ਅੱਜ ਦੇ ਸਮੇਂ ਦੇ ਵਿੱਚ, ਮੈਂ ਇਹ ਗੱਲ ਤੂੰ ਨੋਟ ਕਰ ਲਈ ਵੀਰੇ, ਡਾਂਗ ਵਾਲੇ ਦੀ ਸਰਪੰਚੀ ਆ, ਉਹ ਕਿਸੇ ਦੇ ਨਹੀਂ।
ਪਿੰਡ ਦੇ ਵਿੱਚ ਡਾਂਗ ਵਾਲੇ ਦੀ ਆ।
ਐਸਐਚਓ ਸਾਡੇ ਲੱਗਿਆ ਹੋਇਆ ਇੱਥੇ ਸ਼ਰੀਫ ਖਾਨ, ਉਹਨੇ ਮੈਂ ਕਹਿਣਾ ਗਾਹ ਪਾ ਛੱਡਿਆ ਚਿੱਟੇ ਵਾਲੇ ਦੇ ਮਗਰ।
ਹਾਂ।
ਉੱਧਰੋਂ ਮੈਂ ਫੋਨ ਲਾ ਦਿੰਦਾ ਵੀ ਇੱਥੇ ਖੜ੍ਹੇ ਜੀ, ਉਹ ਨਾਲ ਦੀ ਨਾਲ ਗੱਡੀ ਲੈ ਕੇ ਆਉਂਦਾ ਗਾ, ਨਾਲ ਦਿਆਂ ਚੱਕ ਡਾਂਗ ਫੇਰ।
ਅੱਛਾ।
ਇੱਥੇ ਸਾਡੇ ਅੱਡੇ 'ਤੇ ਬੁਰਾ ਹਾਲ ਸੀਗਾ, ਮੰਨ ਲਾ ਡਾਂਗਾਂ ਮਾਰ ਮਾਰ ਸਿੱਧੇ ਕਰੇ ਵੇ ਨੇ।
ਹੂੰ।
ਮੇਰਾ ਬਾਪੂ ਕਹਿ ਜਾਂਦਾ ਜੇ ਮੈਂ ਚਿੱਟੇ ਨੂੰ ਫੜਨ ਵਗ ਜਾਂਦਾ ਵੀ ਤੈਨੂੰ ਮਾਰ ਦੇਣਗੇ, ਆਹ ਕਰ ਦੇਣ, ਮੈਂ ਕਹਿੰਦਾ ਵੀ ਮਰ ਜਾਂਗੇ ਕੋਈ ਚੱਕਰ ਨਹੀਂ, ਅੱਗੇ ਕਿਹੜਾ ਮਰੇ ਨਹੀਂ ਗੇ, ਮਰ ਜਾਂਗੇ ਕੋਈ ਚੱਕਰ ਨਹੀਂ ਗਾ। ਡਰ ਕੱਢ ਕੇ ਵੀ ਮੰਨ ਲਾ ਹੁਣ ਚਿੱਟਿਆਂ ਨੂੰ ਆ, ਮੰਨ ਲਾ ਹੁਣ ਜੇ ਪੇਟੀ ਨੂੰ ਪਾ ਲੈਂਦੇ ਸੱਬਲ ਜਾ ਕੇ ਫੇਰ ਪਤਾ ਲੱਗਦਾ।
ਬਿਲਕੁਲ।
ਹਾਂ, ਹੁਣ ਚੋਰੀਆਂ ਸਾਡੇ ਇੱਥੇ ਹੁੰਦੀਆਂ ਨੇ ਆਸੇ ਪਾਸੇ, ਚੋਰੀਆਂ ਚਿੱਟੇ ਵਾਲੇ ਹੀ ਕਰਦੇ ਨੇ। ਹੁਣ ਚਿੱਟੇ ਵਾਲੇ ਹੀ ਕਰਦੇ ਨੇ ਚੋਰੀਆਂ, ਹੋਰ ਕੌਣ ਕਰੂਗਾ?
ਹਾਂ। ਹੂੰ
ਆਮ ਬੰਦੇ ਨੇ ਕੀ ਚੋਰੀ ਕਰਕੇ ਨੇ, ਚਿੱਟੇ ਵਾਲੇ ਹੀ ਕਰਦੇ ਨੇ। ਸਾਡੇ ਹੁਣ ਇੱਥੇ SHO ਲੱਗਿਆ, ਮੈਨੂੰ ਲੱਗਦਾ ਉਹਨੂੰ 2 ਮਹੀਨੇ ਹੋ ਜਾਣਗੇ 8 ਤਰੀਕ ਨੂੰ, ਅਤੇ ਸਾਡੇ ਏਰੀਏ 'ਚ ਹੁਣ ਕੋਈ ਚੋਰੀ ਨਾ ਕੋਈ ਤਾਰ ਲਈ ਨਾ ਕੋਈ ਆ, ਜਿਹੜੇ ਮਤਲਬ ਚਿੱਟੇ ਵਾਲੇ ਸਾਰੇ ਸਾਂਭ ਤੇ, ਚੋਰੀਆਂ ਵਾਲੇ ਸਭ ਸਾਂਭ ਤੇ ਜੇਲ੍ਹਾਂ 'ਚ,
ਹੂੰ ਹੂੰ ਹੂੰ। ਜਿੰਨਾ ਵੀ ਚਿੱਟਾ ਵਿਕਦਾ।
ਜਿੰਨਾ ਵੀ ਚਿੱਟੇ ਵਾਲੇ ਸਾਰੇ ਸਾਂਭ ਤੇ। ਮੈਨੂੰ ਹੁਣ ਕੱਲ੍ਹ ਇੱਕ ਬੁੜੀ ਦਾ ਫੋਨ ਆਇਆ ਇੱਥੇ, ਸੈਂਸਨ ਬੁੜੀ, ਕਹਿੰਦੇ ਵੀ ਐਂ ਕਰਕੇ ਤੂੰ ਜ਼ਮਾਨਤ ਕਰਾ ਦੇ ਚਿੱਟੇ ਵਾਲਿਆਂ ਦੀ, ਤੈਨੂੰ ਕਿਹੜਾ ਅਸੀਂ ਕਿਹੜਾ ਤੂੰ ਦੱਸਦੇ ਆ ਕਿਸੇ ਨੂੰ, ਕਿਹੜਾ ਪਤਾ ਲੱਗਣਾ ਕਿ ਤੂੰ ਜ਼ਮਾਨਤ ਕਰਾ।
ਹਾਂ।
ਮੈਂ ਕਿਹਾ ਬੇਬੇ ਭੁੱਲ ਜਾ, ਹੋਰ ਕੰਮ ਜਿਹੜਾ ਮਰਜ਼ੀ ਆ, ਚਿੱਟੇ ਵਾਲੇ ਤਾਂ ਅਸੀਂ ਮਗਰ ਇੱਥੇ ਤੱਕ ਵੀ ਨਹੀਂ ਜਾਂਦੇ ਹੈਗੇ। ਕਹਿੰਦੇ ਅਸੀਂ ਤੈਨੂੰ ਵੋਟਾਂ ਪਾਈਆਂ ਨੇ। ਮੈਂ ਕਿਹਾ ਵੋਟਾਂ ਪਾਈਆਂ ਪਹਿਲਾਂ, ਮੈਂ ਕਿਹਾ ਤੁਹਾਨੂੰ ਪਤਾ ਨਹੀਂ ਪਹਿਲਾਂ ਮੈਂ ਤੁਹਾਡੇ ਘਰੇ ਬਾਹਰ ਚੱਕ ਕੇ ਕਹਿ ਕੇ ਗਿਆ ਸੀਗਾ ਵੀ ਤੁਸੀਂ ਹਟ ਜਾਓ ਚਿੱਟਾ ਵੇਚਣੋਂ।
ਹੂੰ
ਮੈਂ ਕਿਹਾ ਤੁਸੀਂ ਮੈਨੂੰ ਪਾਈਆਂ ਕਿਉਂ ਆ ਫਿਰ ਜੇ
ਹੂੰ।
ਹੈਂ? ਮੈਂ ਕਿਹਾ ਮੈਂ ਨਹੀਂ ਚਿੱਟੇ ਵਾਲੇ ਦੇ ਮਗਰ ਜਾਂਦਾ, ਨਾ ਮੈਂ ਅੱਜ ਜਾਵਾਂ ਨਾ ਜਾਵਾਂ ਕੱਲ੍ਹ, ਨਾ ਸਾਡਾ ਕੋਈ ਮੈਂਬਰ ਜਾਵੇ। ਕਹਿੰਦੇ ਤੇ ਸਾਰੇ ਤੇਥੋਂ ਡਰਦੇ ਨੇ ਵੀ ਤੂੰ ਜੇ ਤੂੰ ਜਾਏਂਗਾ ਵੀ ਜੇ ਤੂੰ ਕਹਿਣਾ ਗਾ ਫੇਰ ਜਾਣਗੇ।
ਫੇਰ ਜਾਣਗੇ।
ਮੈਂ ਕਿਹਾ ਫਿਰ ਸਾਡਾ ਬੰਦਾ ਨਹੀਂ ਜਾਂਦਾ ਕੋਈ ਵੀ, ਉਹਨੂੰ ਨਾਲ ਦੀ ਨਾਲ ਹੀ ਉਹ ਕਰ ਦਾਂਗੇ ਆਪਾਂ।
ਅੱਛਾ, ਇਹ ਵੀ ਮਤਾ ਹੈ ਕਿ ਚਿੱਟੇ ਵਾਲੇ ਦੇ ਮਗਰ ਚਾਹੇ ਸਰਪੰਚ ਹੋਵੇ ਚਾਹੇ ਕੋਈ ਮੈਂਬਰ ਹੋਵੇ, ਵੀ ਚਿੱਟੇ ਵਾਲੇ ਦੇ ਮਗਰ ਨਹੀਂ ਜਾਣਾ।
ਨਾ ਨਾ ਨਾ, ਚਿੱਟੇ ਵਾਲੇ ਦੇ ਮਗਰ ਨਹੀਂ ਵੀਰੇ ਜਾਂਦੇ, ਚਿੱਟੇ ਵਾਲੇ ਦੇ ਗੋਲੀਆਂ ਦੇ ਸਿਗਨੇਚਰ ਵਾਲੇ ਦੇ ਮਗਰ ਤਾਂ ਆਪਾਂ ਜਾਣਾ ਹੀ ਨਹੀਂ, ਕੁਛ ਮਰਜ਼ੀ ਹੋ ਜੇ ਵੀਰੇ। ਆਪਦੀ ਮੁੱਲ ਦੀ ਜ਼ਮਾਨਤ ਭਰਾਉਣ ਨਾ ਭਰਾਉਣ, ਨਿਕਲਣ ਨਾ ਨਿਕਲਣ ਬਾਹਰ, ਜਿਹੜੇ ਆਪਾਂ 5 ਸਾਲ ਚਿੱਟੇ ਵਾਲੇ ਦੇ ਮਗਰ ਤਾਂ ਆਪਾਂ ਜਮੇ ਨਹੀਂ ਜਾਣਾ ਹੈਗਾ, ਨਸ਼ੇ ਵਾਲੇ ਦੇ ਬੰਦੇ ਮਗਰ।
ਹਾਂ।
ਇਹ ਮਤਾ ਬਾਈ ਚਿੱਟੇ ਨੂੰ ਲੈ ਕੇ ਆ ਜਾਂ ਹੋਰ ਵੀ ਨਸ਼ਾ, ਜਿਵੇਂ ਆਮ ਗੋਲੀਆਂ ਵਗੈਰਾ, ਹੋਰ ਵੀ ਨਸ਼ਾ ਜਿਹੜਾ ਬਹੁਤ ਚੱਲਦਾ, ਉਹਨਾਂ ਨੂੰ ਲੈ ਕੇ ਵੀ ਹੈ?
ਹਾਂ, ਗੋਲੀਆਂ ਨਹੀਂ ਹਲੇ ਵੀਰੇ, ਮੈਂ ਕਹਿਣਾ ਵੀ ਸਾਡੇ ਪਿੰਡ ਯਾਰ ਭੁੱਕੀ ਭੱਕੀ ਵਾਲੇ ਦਾ ਕੰਮ ਕੋਈ ਕਰਦਾ ਨਹੀਂ, ਭੁੱਕੀ ਵਾਲੇ ਤਾਂ ਤਕੜੇ ਬੰਦੇ ਕੰਮ ਕਰਦੇ। ਹੁਣ ਜਵਾਕ ਨੇ ਇੱਥੇ ਨਿੱਕੇ ਨਿੱਕੇ ਨੇ ਯਾਰ, ਬਿੱਟਾਂ 'ਚ ਵੇਚੀ ਜਾਂਦੇ ਸੀ, ਪੀ ਜਾਂਦੇ ਸੀ, ਗਾਹਾਂ ਦੀ ਗਾਹਾਂ ਵਧੀ ਜਾਂਦੇ ਆ।
ਹੂੰ।
ਇੱਕ ਦੋ ਲੈ ਕੇ ਆ, ਮੈਂ 2 ਸਾਲਾਂ ਦੇ ਵਿੱਚ, ਮੈਨੂੰ 2 ਸਾਲ ਹੋ ਗਏ ਲਗਾਤਾਰ ਚਿੱਟੇ ਵਾਲੇ ਵਿਰੁੱਧ ਬੋਲਦੇ ਨੂੰ। 2 ਸਾਲਾਂ ਦੇ ਵਿੱਚ ਸਾਡੇ ਪਿੰਡ 20 ਸੀ, ਹੁਣ 100 ਹੈਗਾ। ਹੈ ਕਿਹਨਾਂ ਦੇ ਨੇ?
ਹਾਂ,
ਗਰੀਬ ਘਰਾਂ ਦੇ। ਇਹ ਤਕੜੇ ਲੋਕ ਨੇ ਜਿਹੜੇ ਨਾ ਮੰਨ ਨਹੀਂ ਨਾ ਮੰਨਦੇ ਇਹ, ਪਰ ਜਦੋਂ ਇਹ ਗਰੀਬ ਘਰਾਂ ਦੇ ਇਹ ਤੁਹਾਡੇ ਕਮਰਿਆਂ ਦੇ ਵਿੱਚ ਵੜ ਕੇ, ਤੁਸੀਂ ਤਾਂ ਬਾਹਰ ਜਾਈ ਜਾਂਦੇ ਨੇ, ਜਰਲੇਸ਼ਨ ਬਾਹਰ ਤੋਰੀ ਜਾਂਦੇ ਆ, ਬਾਹਰ ਵਗ ਜਾਂਦੇ, ਤੁਹਾਡੇ ਘਰਾਂ 'ਚ ਹੀ ਵੜਨਗੇ ਉਹ ਆਖਰ ਨੂੰ।
ਬਿਲਕੁਲ, ਵਿਦੇਸ਼ਾਂ ਦੇ ਵਿੱਚ।
ਜਦੋਂ ਉਹਨਾਂ ਨੂੰ ਕੁਛ ਦਿਸੀ ਨਾ, ਸਮਾਨ ਹੀ ਨਾ ਦਿਸੇ ਚਿੱਟਿਆਂ ਨੂੰ, ਉਹ ਤੁਹਾਡੇ ਘਰਾਂ 'ਚ ਹੀ ਵੜਨਗੇ।
ਹੂੰ
ਹੁਣ ਜੇ ਆਪਾਂ ਨੂੰ ਕਹਿੰਦੇ ਮੇਰੇ ਘਰੇ ਆਖੇ ਯਾਰ ਮੇਰੇ ਘਰ ਦਾ ਮੁੰਡਾ, ਮੇਰਾ ਮੁੰਡਾ ਤਾਂ ਪੀਂਦਾ ਨਹੀਂ, ਪੀਣ ਸੋਡਾ ਵੀ ਲੱਗੂ ਇੱਕ ਦਿਨ, ਇਹ ਗੱਲ ਨੋਟ ਕਰ ਲਈ। ਇਹ ਆਹ ਸਿਸਟਮ ਨਹੀਂ ਹੈਗਾ ਚਿੱਟੇ ਵਾਲਿਆਂ ਦਾ ਵੀ ਯਾਰ ਵੀ ਨੀਵੀਂ ਉਮਰ ਦਾ ਬੰਦਾ ਲੱਗਦਾ, ਸਿਆਣੇ ਬਾਣੇ ਵੀ ਮੇਰੇ ਦੇਖੇ ਹੋਏ ਨੇ ਟੀਕੇ ਲਾਉਂਦੇ 50-50 ਸਾਲ ਦੇ ਵੀ।
ਹੂੰ। ਵੀ ਕੋਈ ਵੀ ਉਹ ਤਾਂ ਅੱਗ ਘਰ ਨੂੰ ਆਉਣੀ ਆਉਣੀ ਆ ਅਖੀਰ ਨੂੰ।
ਉਹ ਤਾਂ ਪਤਾ ਹੀ ਹੈ ਵੀਰੇ, ਜੇ ਅੱਜ ਮੰਨ ਲਾ ਉਹ ਲਾਉਂਦੇ ਆ, ਕੱਲ੍ਹ ਨੂੰ ਆਪਣੇ ਘਰੇ ਵੜੂ। ਅੱਜ ਮੇਰਾ ਨਹੀਂ ਕੋਈ, ਮੇਰਾ ਕੋਈ ਕੁੜੀ ਲੱਗ ਜੂ, ਮੇਰਾ ਕੋਈ ਮੁੰਡਾ ਲੱਗ ਜੂ, ਮੇਰੇ ਚਾਚੇ ਦਾ ਮੁੰਡਾ ਲੱਗ ਜੂ, ਇੱਕ ਅੱਧੇ ਨੂੰ ਤਾਂ ਲੱਗੂ ਹੀ ਨਾ।
ਹੂੰ
ਜਾਂ ਅੱਗੇ ਤੁਹਾਨੂੰ ਪਤਾ ਹੀ ਅੱਜ ਉਹ ਦਿਨ 20 ਸੀ, ਅੱਜ 100 ਆ। ਉਹ ਗਾਹਾਂ ਦੀ ਗਾਹਾਂ ਵਧੀਆ ਨਵੀਂ ਮੰਡੀਰ ਨੂੰ ਸਾਰੀ ਖਰਾਬ ਕਰੀ ਜਾਂਦੇ ਆ ਉਹ।
ਹੂੰ।
ਹੁਣ ਯਾਰ ਮੈਂ ਕਹਿਣਾ ਵੀ ਇੱਥੇ ਸਾਡੇ ਜੋਗੇ ਹੈਗਾ, ਮੈਂ ਕਹਿਣਾ ਸਾਡੇ ਇੱਥੇ ਸਾਡੇ ਪਿੰਡ ਇੱਕ ਖੁਦ ਸੈਂਸੀਆਂ ਦਾ ਘਰ ਆ, ਉਹਨਾਂ ਦੀ ਕੋਠੀ ਵੀ ਜਿਹੜੇ ਹੁਣ ਮੰਨ ਲਾ ਮੇਰੇ ਤੇਰੇ ਵਰਗਾ ਪੀਂਦਾ, ਉਹਨਾਂ ਦਾ ਸਾਰਾ ਕੁਛ ਹੀ ਵਿਕਿਆ ਪਿਆ ਗਾ।
ਜੀ।
ਹਾਂ, ਉਹਨਾਂ ਦੇ ਮੈਂ ਬਰਨਾਲੇ ਸੈਂਸੀਆਂ ਦੇ ਸੀ, ਪੁੱਛ ਲਈ ਸਾਡੇ ਪਿੰਡੋਂ ਆ, ਬਰਨਾਲੇ ਸੈਂਸੀਆਂ ਦੇ ਵਿੱਚੋਂ ਜਾ ਕੇ ਮੈਂ ਸਰਟੀਫਿਕੇਟ ਵੀ ਵੇਚਤੇ ਸੀ ਉਹਨਾਂ ਮੁੰਡੇ ਨੇ, ਸਰਟੀਫਿਕੇਟ ਤੇ ਟਰਾਫੀਆਂ ਜਾ ਕੇ ਮੈਂ ਉਹਨਾਂ ਸੈਂਸੀਆਂ ਦੇ ਘਰੇ ਲੈ ਕੇ ਆਇਆ ਜਾ ਕੇ, ਗਾਲਾਂ ਕੱਢ ਕੇ ਉਹਨਾਂ ਦੇ ਘਰੋਂ।
ਓਕੇ, ਬਿਲਕੁਲ ਬਿਲਕੁਲ। ਹੂੰ। ਅੱਛਾ, ਵੀ ਚਿੱਟੇ ਦੇ ਵਿੱਚ ਇੱਕ ਸਪੋਰਟਸਮੈਨ ਮੁੰਡਾ ਸੀ ਜੀ, ਤੁਸੀਂ ਗੱਲ ਵੀ।
ਸਪੋਰਟਸਮੈਨ ਵਾਲੀਬਾਲ ਦਾ ਪਲੇਅਰ ਸੀ, ਬਹੁਤ ਵੱਡੀ ਗੱਲ ਹੈ ਇਹ ਮਾਈਕ 'ਤੇ ਬੋਲਣ ਵਾਲੀ।
ਹਾਂ,
ਮੈਂ ਉਹਦੀ ਮਾਤਾ ਨੂੰ ਜਾ ਕੇ ਪੁੱਛ ਸਕਦੇ ਹੋ, ਮੈਂ ਜਾ ਕੇ ਉਹਨੂੰ ਚਿੱਟੇ ਵਾਲਿਆਂ ਦੇ ਘਰੋਂ ਟਰਾਫੀਆਂ ਤੇ ਜਿੰਨੇ ਇੰਨੇ ਸਰਟੀਫਿਕੇਟ ਸੀ ਸਾਰੇ ਜਾ ਕੇ ਫੜਵਾ ਕੇ ਲੈ ਕੇ ਆਇਆ ਸੀ ਉਹਦੀ ਮਾਂ ਨਾਲ।
ਵਾਲੀਬਾਲ ਦਾ ਪਲੇਅਰ ਸੀ,
ਵਾਲੀਬਾਲ ਦਾ ਪਲੇਅਰ ਸੀਗਾ, ਬਹੁਤ ਵੱਡਾ ਪਲੇਅਰ ਸੀਗਾ ਉਹ। ਉਹ ਚਿੱਟੇ ਅੱਜ ਦੀ ਉਹ ਮੁੰਡਾ ਐਡਾ ਖਰਾਬ ਹੋਇਆ ਪਿਆ, ਅੱਜ ਉਹ ਸੈਂਟਰ 'ਚ ਬੈਠਾ ਹੈਗਾ ਹਨੂੰਮਾਨਗੜ੍ਹ।
ਚਿੱਟੇ ਪਿੱਛੇ ਵੇਚ,
ਇੰਨਾ ਬੁਰਾ ਹਾਲ ਆ ਪਲੇਅਰਾਂ ਦਾ, ਐਡਾ ਬੁਰਾ ਹਾਲ ਕਰਤਾ ਚਿੱਟੇ।
ਚਿੱਟੇ ਪਿੱਛੇ ਸਭ ਵੇਚਤਾ ਸਭ।
ਇਕੱਲਾ ਮੁੰਡਾ ਹੈਗਾ ਵੀਰੇ, ਮਾਂ ਵਿਚਾਰੀ ਹੁਣ ਹਸਪਤਾਲ 'ਚ ਲੱਗੀ ਵੀ ਆ, ਬੁਰਾ ਹਾਲ ਹੈਗਾ ਯਾਰ ਚਿੱਟੇ ਵਾਲਿਆਂ ਦਾ ਵੀ। ਆਹ ਜਵਾਕ ਐਡੇ ਐਡੇ ਖਰਾਬ ਕਰਤੇ ਇਹਨਾਂ ਨੇ।
ਇਹ ਦੇਖ ਕੇ ਵੀ ਜੱਗੇ ਬਾਈ ਦੁੱਖ ਆਉਂਦਾ ਹੋਣਾ ਕਿ ਯਾਰ, ਜਾਂ ਜਿਵੇਂ ਹੁਣ ਆਪਦੇ ਆਪ ਨੂੰ ਜਨੂੰਨ ਉੱਠਦਾ ਕਿ ਯਾਰ ਚਿੱਟਾ ਪਿੰਡ ਦੇ ਵਿੱਚ ਤਾਂ ਘੱਟੋ ਘੱਟ ਖਤਮ ਕਰੀਏ, ਇਹ ਦੇਖ ਕੇ ਵੀ ਦੁੱਖ ਆਉਂਦਾ ਹੋਣਾ।
ਦੁੱਖ ਯਾਰ, ਉਹ ਮੁੰਡੇ ਨੂੰ ਮੈਂ 2 ਮਹੀਨੇ ਆਪਦੇ ਕੋਲੇ ਲਾਇਆ ਵੀਰੇ, 20,000 ਰੁਪਏ ਉਹਨੂੰ ਮੈਂ ਖੁਰਾਕ ਲੈ ਕੇ ਦਿੱਤੀ, ਆਪਦੇ ਮੈਂ ਕੋਲੇ ਰੱਖਿਆ ਉਹਨੂੰ 2 ਮਹੀਨੇ, ਆਪਦੇ ਘਰੇ ਪਾ ਕੇ ਰੱਖਿਆ।
ਹੂੰ ਹੂੰ
ਇੱਕ ਦਿਨ ਕੀ ਹੋਇਆ, ਅੱਡੇ 'ਤੇ ਚਿੱਟੇ ਵਾਲੇ ਮੁੰਡੇ ਉਹਨੇ ਕੰਨ 'ਚ ਫੂਕ ਮਾਰਤੀ। ਮੰਨ ਲਾ ਉਹ ਮੋੜ ਤੋਂ ਆਉਂਦਾ ਆਉਂਦੀ ਬੱਸ ਭੱਜ ਗਿਆ ਉਹ ਮੇਰੇ ਕੋਲੋਂ। ਮੰਨ ਲਾ 2 ਮਹੀਨੇ ਮੈਂ ਲਗਾਤਾਰ ਰੱਖਿਆ, ਮੇਰੀ ਖੇਹ 'ਚ ਗਏ, ਮੁੜ ਕੇ ਆਪਾਂ ਉਹਨੂੰ ਕਦੇ ਮੂੰਹ ਨਹੀਂ ਲਾਇਆ ਬੰਦੇ ਨੂੰ। ਐਡਾ ਬੁਰਾ ਹਾਲ ਆ ਚਿੱਟਿਆਂ ਦਾ, ਜਿਹਦੇ ਪਤਾ ਨਹੀਂ ਕੀ ਸਿਸਟਮ ਹੈਗਾ, ਹਲਕਵਾ ਉੱਠਦਾ ਹੈਗਾ ਬੰਦੇ ਦੇ, 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਆ ਕੇ ਫੇਰ ਲੱਗ ਜਾਂਦੇ ਆ।
ਹੂੰ।
ਜਿਹੜਾ ਮੰਨ ਲਾ ਇਹ ਪਾਰ ਜਾ ਸਕਦਾ ਕੰਮ, ਮਤਲਬ ਸੁੱਟਦਾ ਨਹੀਂ ਹੈਗਾ ਜਿਹੜਾ ਮੰਨ ਲਾ।
ਜਿਵੇਂ ਤੁਸੀਂ ਆਫ the record ਇੱਕ ਹੋਰ ਮਤੇ ਦੀ ਗੱਲ ਕਰ ਰਹੇ ਸੀ ਕਿ ਜੇਕਰ ਪਿੰਡ ਦੇ ਵਿੱਚ ਕੋਈ ਵੀ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਦਾ ਆ, ਪਿੰਡ ਦੀ ਹੀ ਕੁੜੀ ਦੇ ਨਾਲ ਪਿੰਡ ਦਾ ਹੀ ਮੁੰਡਾ ਵਿਆਹ ਕਰਵਾਉਂਦਾ, ਉਹਦੇ ਖਿਲਾਫ ਵੀ ਮਤਾ ਪਿੰਡ ਦੇ ਵਿੱਚ ਪਾਇਆ ਤੁਸੀਂ ਸਰਪੰਚ ਵੱਲੋਂ।
ਹਾਂ ਵੀਰੇ, ਇਹ ਮਤਾ ਸਭ ਤੋਂ ਮੇਨ ਮਤਾ ਇਹੀ ਆਪਣਾ ਯਾਰ। ਪਤਾ ਕੀ ਆ, ਹੁਣ ਰਿਸ਼ਤੇ ਤਾਂ ਕਿਸੇ ਨੂੰ 15-15 ਕਿੱਲਿਆਂ ਵਾਲੇ ਨੂੰ ਨਹੀਂ ਹੁੰਦੇ ਹੈਗੇ, ਤੁਹਾਨੂੰ ਪਤਾ ਹੀ ਹੈਗਾ ਕੁੜੀਆਂ ਦਾ, ਜਿਹੜੀਆਂ ਕੁੜੀਆਂ ਬਾਹਰ ਜਾਈ ਜਾਂਦੀਆਂ ਨੇ, ਰਿਸ਼ਤੇ ਕਿਸੇ ਨੂੰ ਹੁੰਦੇ ਹੈ ਨਹੀਂ।
ਬਿਲਕੁਲ। ਹੂੰ।
ਪਿੰਡ ਦੇ ਵਿੱਚ ਹੀ ਕਰਾ ਕੇ ਸਾਡੇ ਸੀਗੇ 3-4 ਬੈਠੇ ਸੀਗੇ, ਕੁਛ ਤਾਂ ਵਗ ਬੁੱਗ ਗਏ ਹੈ ਨਾ।
ਹਾਂ।
ਮੰਨ ਲਾ ਹੁਣ ਪਿੰਡ ਦੇ ਵਿੱਚ ਹੀ ਵਿਆਹ ਕਰਾ ਕੇ ਪਿੰਡ 'ਚ ਹੀ ਬੈਠੇ ਹਨ। ਹੁਣ ਮੇਰੇ ਵੀ ਕੁੜੀ ਆ, ਕੱਲ੍ਹ ਨੂੰ ਮੇਰੀ ਵੀ ਬੈਠੂ ਆ ਇਸ ਹਿਸਾਬ ਨਾਲ, ਹੈਗੀ ਆ ਨਾ ਗੱਲ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੇਨ ਪਿੰਡ ਦੇ ਵਿੱਚ ਵਿਆਹ ਕਰਾ ਕੇ ਪਿੰਡ 'ਚ ਹੀ ਬੈਠੇ ਜਾਂਦੇ ਆਪਣੇ, ਇਹ ਮਤਾ ਮੇਨ ਹੈਗਾ ਹਰ ਤੋਂ।
ਸਭ ਤੋਂ ਪਹਿਲਾਂ ਮਤਾ ਇਹ
ਹਾਂ, ਇਹ ਮਤਾ ਗਾ ਆਪਣਾ ਮੇਨ ਵੀਰੇ।
ਬਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਨਹੀਂ ਕਰਵਾਊ,
ਮੈਂ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਇਆ ਉਹਨਾਂ, ਭਾਜੋ ਬਾਹਰ ਰਹਿ ਜਾਓ, ਪਰ ਅਸੀਂ ਪਿੰਡ 'ਚ ਨਹੀਂ ਬੈਠਣ ਦਿੰਦਾ, ਜਿਹੜਾ ਕੋਈ ਮਰਜ਼ੀ ਹੋਏ, ਚਾਹੇ ਮੈਨੂੰ ਮਾਰਨੇ ਪੈ ਜਾਣ, ਗੱਲ ਹੀ ਖਤਮ ਆਪਣੀ।
ਕਿਉਂਕਿ ਇਹਦਾ ਫਿਰ ਮੈਸੇਜ ਵੀ ਵੱਖਰਾ ਜਾਂਦਾ ਹੈ।
ਹਾਂ, ਇਹ ਤਾਂ ਜਾਂਦਾ ਹੀ ਜਾਂਦਾ ਯਾਰ ਵੀਰੇ। ਹੁਣ ਯਾਰ ਮੰਨ ਲਾ ਕੱਲ੍ਹ ਨੂੰ ਮੇਰੀ ਕੁੜੀ ਯਾਰ, ਮੈਂ ਆਪਦੇ ਤੇ ਲਾ ਕੇ ਕਹਿੰਦਾ, ਮੇਰੀ ਕੁੜੀ ਪਿੰਡ ਦੇ ਵਿੱਚ ਬੈਠੇ, ਮੇਰਾ ਮਰਨ ਪਹਿਲਾਂ ਨਾ ਹੈਂ।
ਬਿਲਕੁਲ।
ਸਰਪੰਚ ਦਾ ਸਰਪੰਚ ਬਹੁਤ ਵੱਡੀ ਚੀਜ਼ ਹੁੰਦੀ ਆ ਸਰਪੰਚ ਮੇਨ ਮਤਾ।
ਪਿੰਡ ਦਾ ਮੁਖੀ ਹੁੰਦਾ ਨਾ।
ਹਾਂ, ਪਿੰਡ ਦਾ ਮੁਖੀ ਹੁੰਦਾ। ਹੁਣ ਮੈਂ ਤਾਂ ਮੇਰੇ ਨਾਲ ਮੈਂਬਰਾਂ ਨੇ ਮਤਾ ਪਾਇਆ, ਮੈਂ ਨਾਲ ਪਵਾਇਆ ਗਾ ਵੀ ਅਸੀਂ ਪਿੰਡ ਦੇ ਵਿੱਚ ਬੈਠੇ ਨਹੀਂ ਰਵਾਂਗੇ।
ਹੂੰ ਹੂੰ
ਬਾਕੀ ਥਾਣੇ ਵਿੱਚ ਵੀ ਦਿੱਤਾ ਮਤਾ ਪਾਇਆ ਯਾਰ।
ਹੂੰ। ਅੱਛਾ, ਇਹਨਾਂ ਮਤਿਆਂ ਨੂੰ ਲੈ ਕੇ ਚਾਹੇ ਜੇਕਰ ਮੇਨ ਗੱਲ, ਮੁੱਖ ਗੱਲ ਤੁਹਾਡੀ ਕਰਾਂ, ਪ੍ਰਵਾਸੀਆਂ ਵਾਲੇ ਮਤੇ ਨੂੰ ਲੈ ਕੇ ਕੋਈ ਸਵਾਲ ਵੀ ਤੁਹਾਡੇ ਤੇ ਉੱਠੇ, ਕਿਸੇ ਨੇ ਕਿੰਤੂ ਪਰੰਤੂ ਵੀ ਕੀਤਾ ਵੀ ਨਹੀਂ ਜੱਗੇ ਇਹ ਨਹੀਂ ਪਾਉਣਾ ਮਤਾ, ਪਿੰਡ ਦੇ ਵਿੱਚੋਂ ਨਹੀਂ ਖਤਮ ਕਰਨੇ, ਪਿੰਡ ਦੇ ਵਿੱਚੋਂ ਨਹੀਂ ਉਠਾਉਣੇ ਜਾਂ ਪਿੰਡ ਚੋਂ ਵੋਟਾਂ ਨਹੀਂ ਕਟਵਾਉਣੀ, ਕਿੰਤੂ ਪਰੰਤੂ ਵੀ ਹੋਇਆ?
ਚਿੰਤੂ ਪਰੰਤੂ ਤਾਂ ਬਈ ਇਹ ਕਰਦੇ ਸੀ ਵੀ ਅਸੀਂ ਨੂੰ ਵੋਟਾਂ ਪਾਈਆਂ ਸੀ, ਮੇਰੇ ਕੋਲੇ ਆ ਕੇ ਵੀ ਬਾਈ ਬਣ ਕੇ ਤੁਹਾਡੀਆਂ ਵੋਟਾਂ ਨਾ ਕਟਾ। ਮੈਂ ਤੁਹਾਡਾ ਟਾਈਮ ਲੰਘ ਗਿਆ 5 ਸਾਲ, ਤੁਸੀਂ ਹੁਣ ਆਪਦਾ ਜਾ ਸਕਦੇ ਯੂਪੀ ਬਿਹਾਰ।
ਅੱਛਾ।
ਹਾਂ, ਬਿਹਾਰੀ ਬੰਦੇ ਬੈਠੇ ਸਾਡੇ, ਮੈਂ ਉਹਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਵੀਰੇ ਜਾਓ ਤੁਸੀਂ ਆਪਦਾ।
ਹੂੰ। ਜੱਗੇ, ਪਿੰਡ ਦੇ ਬਾਰੇ ਕੀ ਸੋਚ ਆ? 5 ਸਾਲਾਂ ਦੇ ਲਈ ਤੁਸੀਂ ਬਣੇ, ਤੁਸੀਂ ਇਹ ਵੀ ਗੱਲ ਕਹੀ ਕਿ ਪ੍ਰਵਾਸੀ ਮਜ਼ਦੂਰਾਂ ਨੇ ਵੀ ਤੁਹਾਨੂੰ ਆ ਕੇ ਕਿਹਾ ਕਿ ਮੈਂ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਕਿਹਾ ਕਿ ਨਹੀਂ ਮੈਂ ਜੋ ਮਤਾ ਪਾਲਿਆ ਪਾਲਿਆ, ਤੁਸੀਂ ਕਿਹਾ ਕਿ ਇੱਕ ਉਹ ਪਰਿਵਾਰ ਜਿਹੜਾ ਚਿੱਟਾ ਵੇਚਦਾ ਸੀ, ਉਹ ਪਰਿਵਾਰ ਨੇ ਵੀ ਆ ਕੇ ਕਿਹਾ ਕਿ ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ, ਪਰ ਤੁਸੀਂ ਕਿਹਾ ਕਿ ਨਹੀਂ ਮੈਂ ਜੋ ਮਤਾ ਜਿਹੜਾ ਪਿਆ ਹੈ ਉਹ ਪਿਆ ਹੋਇਆ। ਪਿੰਡ ਨੂੰ ਲੈ ਕੇ ਕੀ ਆ ਕਿ ਅਗਲੀ ਵਾਰੀ ਚਾਹੇ ਬਣਾ ਚਾਹੇ ਨਾ ਬਣਾ, ਪਿੰਡ ਦਾ ਕੈਸਾ ਕੈਸਾ ਸੋਚ ਆ ਕਿ ਪਿੰਡ ਦੇ ਲਈ ਕੁਝ ਕਰਨਾ ਹੈ?
ਪਿੰਡ ਦਾ ਸੋਚ ਵੀਰੇ, ਮੰਨ ਲਾ ਮੈਂ 30 ਸਾਲ ਦਾ ਹੋ ਗਿਆ, ਉਦੋਂ ਪਹਿਲਾਂ ਮੈਂ ਗਲੀਆਂ ਨਾਲੀਆਂ ਤੇ ਕੀ ਸੋਚ ਹੀ ਰੱਖਦਾ ਸੀਗਾ ਵੀ ਯਾਰ ਅਗਲਾ ਕਹਿੰਦਾ ਅਸੀਂ ਆਹ 4 ਗਲੀਆਂ ਬਣਾਤੀਆਂ, 4 ਉੱਚੀਆਂ ਕਰਤੀਆਂ, ਗਲੀਆਂ ਨਾਲੇ ਨੂੰ ਕਰੋਂਗੇ ਕੀ? ਜੇ ਉਹਦੀ ਮੰਡੀਰ ਤਾਂ ਇੱਥੇ ਬਈ ਯਾਰ ਜਵਾਕ ਦਾ ਨਿੱਕੇ ਨਿੱਕੇ ਚਿੱਟੇ ਨਾਲ ਗਲ ਗਲ ਡਿੱਗੀ ਜਾਂਦੇ ਨੇਗੇ, ਉਹਦਾ ਆਪਾਂ ਕੀ ਕਰਾਂਗੇ? ਗਲੀਆਂ ਨਾਲੀਆਂ ਤੱਕ ਆਪਣੀ ਸੋਚ ਤਾਂ ਨਹੀਂ। ਗਲੀਆਂ ਨਾਲ ਤਾਂ ਮੈਂ ਮੰਨ ਲਾ ਸਾਡੇ ਵਾਲੇ ਪਹਿਲਾਂ ਨੇ ਸਰਪੰਚ ਨੇ 2 ਪਾਰਕ ਬਣਾਏ, ਮੈਂ 1 ਸਾਲ ਦੇ ਵਿੱਚ 5 ਜਾਂ 10 ਬਣਾ ਦੂੰ। ਜੇ ਪਾਰਕ ਬਣਾ ਕੇ ਮੈਂ ਕਰੂੰਗੀ, ਉੱਥੇ ਬੈਠਣ ਵਾਲਾ ਨਹੀਂ ਹੋਇਆ ਕੋਈ। ਮੇਨ ਮੁੱਦਾ ਤਾਂ ਹੈਗਾ ਨਾ ਆਪਣਾ, ਮੇਨ ਮੁੱਦਾ ਉਹਨਾਂ 'ਤੇ ਲੜੋ। ਮਰ ਜਾਂਗੇ ਕੋਈ ਚੱਕਰ ਨਹੀਂ, ਚਿੱਟੇ ਵਾਲੇ ਮਾਰ ਦੇਣਗੇ ਕੋਈ ਚੱਕਰ ਨਹੀਂ, ਪਰ ਗਲੀਆਂ ਨਾਲਿਆਂ ਤਾਂ ਮੈਂ ਹੁਣ ਵੀ ਮੇਰਾ ਕੰਮ ਚੱਲੀ ਜਾਂਦਾ। ਮੇਰੇ ਮੈਂਬਰਾਂ ਨੂੰ ਸਮਝਾਤੀ ਸਰਪੰਚੀ ਮੈਂ ਸਿੱਧੇ ਮੱਥੇ ਵੀ ਤੁਸੀਂ ਸਰਪੰਚੀ ਕਰੋ, ਨਜ਼ਾਰੇ ਲਓ, ਕੰਮ ਜਿਹੜਾ ਕਰਨਾ ਆਹ ਲੈ ਜਾ ਕਰੋ, ਲੈਟਰ ਪੈਡ ਲਿਖ ਦਿਆ ਕਰੋ, ਮੇਥੋਂ ਸਾਈਨ ਕਰਵਾ ਕੇ ਲੈ ਜਾ ਕਰੋ, ਗਲੀਆਂ ਨਾਲੀਆਂ ਬਣਾਈ ਚੱਲੋ ਜਿੰਨੀਆਂ ਮਰਜ਼ੀ, ਮੈਂ ਤਾਂ ਇੱਧਰਲੇ ਪਾਸੇ ਡਿੱਗੂੰਗਾ।
ਹੂੰ।
ਹੁਣ ਸੀਰ ਕੇ ਨਾਲ ਸਾਡੀ ਟੀਮ ਆਏ ਤਾਂ ਉੱਧਰ ਹੀ ਤੁਰੇ ਫਿਰਦੇ ਰਹਿੰਦੇ ਹਾਂ। ਸਾਨੂੰ ਕੋਈ ਐਂ ਦੱਸ ਦੇ ਵੀ ਇੱਥੇ ਸਨੇਚਰ ਵਾਲਾ ਖੜਾ ਹੈਗਾ ਜਾਂ ਕੋਈ ਚਿੱਟੇ ਵਾਲਾ ਖੜਾ, ਅਸੀਂ ਤਾਂ ਨਾਲ ਦੇ ਨਾਲ ਵੱਜ ਦਿਆਂਗੇ ਠੂਹ ਦੇਣੇ।
ਹੁਣ ਮੈਂ ਮੰਨ ਲਾ ਤੜਕੇ ਤੜਕੇ ਹੀ ਰੌਲੇ ਨਿਬੇੜਦਾ, 10 ਕੁ ਵਜੇ ਤੱਕ ਆਪਾਂ ਰੌਲੇ ਨਿਬੇੜ ਦਿੰਦੇ ਹਾਂ। ਮੰਨ ਲਾ ਜਿੰਨੇ ਕੁ ਆਉਂਦੇ ਨੇਗੇ, ਉਦੋਂ ਬਾਅਦ ਅਸੀਂ ਇੱਧਰ ਹੀ ਤੁਰੇ ਫਿਰਦੇ ਰਹਿੰਦੇ ਹਾਂ ਵੀ ਦੱਸੋ ਵੀ ਕਿੱਥੇ ਕੋਈ ਆਪਣੇ ਪਿੰਡ ਦੇ ਏਰੀਏ ਦੇ ਵਿੱਚ ਦੱਸੋ ਵੀ ਕੋਈ ਹੈਗਾ ਕੋਈ ਚਿੱਟੇ ਵਾਲਾ ਸਾਡੇ ਏਰੀਏ 'ਚ। ਖੈਰ ਬਰਨਾਲੇ ਇੱਧਰਲੇ ਪਾਸੇ ਬਹੁਤ ਫਰਕ ਪੈ ਗਿਆ।
ਬਹੁਤ ਬਹੁਤ ਹੱਦ ਤੱਕ ਘਟ ਗਿਆ।
SHO ਸਾਡਾ ਬਾਈ, ਮੈਂ SHO ਦੀ ਤਾਰੀਫ ਕਰਨੀ ਬਣਦੀ ਹੈ। SHO ਸਾਡਾ ਪੂਰਾ ਧੜੱਲੇਦਾਰ ਲੱਗਿਆ ਹੋਇਆ, ਕਬੀਲਦਾਰ ਬੰਦੇ ਆ, ਸਾਰੇ ਉਹਨੂੰ ਸਲਾਉਂਦੇ ਨੇ। ਪਰ ਹੁਣ ਜਿਹੜੇ ਚਿੱਟੇ ਵਾਲੇ ਉਹ ਤਾਂ ਹੁਣ ਗਾਲਾਂ ਹੀ ਕੱਢਦੇ ਨੇ ਮੰਨ ਲਾ।
ਗਲਤੀ ਕਹਿਣਗੇ।
ਹਾਂ, ਉਹ ਤਾਂ ਗਲਤੀ ਕਹਿਣਗੇ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈਗਾ ਫਿਰ।
ਅੱਛਾ, ਮੈਂ ਉਹੀ ਗੱਲ ਕਰਦਾ ਕਿ ਕੈਸਾ ਦਿਮਾਗ ਦੇ ਵਿੱਚ ਨਕਸ਼ਾ ਆਇਆ, ਦਿਮਾਗ ਦੇ ਵਿੱਚ ਮੈਪ ਆ ਪਿੰਡ ਨੂੰ ਲੈ ਕੇ ਕਿ ਯਾਰ 5 ਸਾਲਾਂ ਦੇ ਵਿੱਚ ਵੀ ਜੱਗਾ ਸਿਆਂ ਤੈਨੂੰ ਲੋਕਾਂ ਨੇ ਫਤਵਾ ਦਿੱਤਾ ਆ, ਲੋਕਾਂ ਨੇ ਜਿਤਾਇਆ ਆ, ਜਿਹੜੇ ਜਿਹੜੇ ਮਤੇ ਪਏ ਜਾਂ ਜਿਹੜੇ ਜਿਹੜੇ ਦਿਮਾਗ ਦੇ ਵਿੱਚ ਸੋਚਿਆ ਕਿ ਪਿੰਡ ਨੂੰ ਇੱਥੇ ਤੱਕ ਜਿਹੜਾ ਲੈ ਕੇ ਜਾਣਾ ਵੀ ਯਾਰ ਲੋਕ ਕਹਿਣ ਕਿ ਯਾਰ ਉਸ ਪਿੰਡ ਦਾ ਕੋਈ ਸਰਪੰਚ ਹੋਇਆ, ਕੀ ਕੀ ਸੋਚ ਆ ਪਿੰਡ ਪ੍ਰਤੀ?
ਪਿੰਡ ਪ੍ਰਤੀ ਵੀਰੇ ਗਲੀਆਂ ਨਾਲੇ ਤਾਂ ਤੁਹਾਨੂੰ ਦੱਸੀ ਜਾਂਦਾ ਵੀ ਚੱਲੀ ਜਾਣਾ ਗਾ ਮੇਨ ਆ। ਹੁਣ ਜੇ ਬੁੜੀਆਂ ਮੈਨੂੰ ਬੁੜੀਆਂ ਕੀ ਕਹਿੰਦੀਆਂ ਨੇ ਯਾਰ ਵੀ ਹੁਣ ਮੈਨੂੰ ਸੱਦੀ ਜਾਂਦੇ ਆ, ਮਤਲਬ ਰਿਸ਼ਤੇਦਾਰਾਂ 'ਚ ਫੋਨ ਲਵਾਈ ਜਾਂਦੇ ਆ ਵੀ ਜੱਗੇ ਸਾਡੇ ਘਰੇ ਆ ਕੇ ਜਾਵੇ, ਸਾਡਾ ਮੁੰਡਾ ਇਹ ਕਰਦਾ ਚਿੱਟੇ ਬਾਰੇ। ਹੁਣ ਮੈਂ ਕੱਲ੍ਹ ਜਦ ਦਰਾਜ ਤੋਂ ਮੈਨੂੰ ਫੋਨ ਆਇਆ ਸੀ ਭੂਆ ਦਾ ਵੀ ਸਾਡੇ ਘਰੇ ਯਾਰ ਇਕੱਲਾ ਉਹਦਾ ਇਕੱਲਾ ਹੀ ਮੁੰਡਾ ਗਾ ਨਾ, ਵੀ ਉਹਨੂੰ ਇੱਕ ਵਾਰੀ ਸਮਝਾ ਕੇ ਆ, ਤੂੰ ਬਹੁਤ ਵਧੀਆ ਕੰਮ ਕਰੀ ਜਾਂਦਾ ਚਿੱਟੇ ਪ੍ਰਤੀ ਆਪਣਾ, ਹੋਰ ਤਾਂ ਕੋਈ ਹੈ ਨਹੀਂ ਯਾਰ।
ਹੂੰ ਹੂੰ
ਗਲੀਆਂ ਨਾਲ ਹੀ ਕਿਸੇ ਦੀ ਰਹਿ ਜੂ, ਗੁੱਸਾ ਗੱਲਾਂ ਹੋ ਜੂ, ਉਹ ਤਾਂ ਆਪਾਂ ਮਾਫੀ ਚਾਹਾਂਗੇ, ਪਰ ਚਿੱਟੇ ਵਾਲਾ ਨਹੀਂ ਆਪਾਂ ਉਹ ਕਰਨ ਦੇਣਾ।
ਹੂੰ
ਮੈਂ ਮੇਨ ਚਿੱਟੇ ਵਾਲਾ ਵੀਰੇ, ਜੇ ਮੈਂ ਆਪਣੇ ਪਿੰਡ ਚਿੱਟਾ ਵਿਕਣ ਲੱਗ ਗਿਆ ਮੰਨ ਲਾ, ਮੈਂ ਜਿਵੇਂ ਹੁਣ ਉੱਥੇ ਹੋਇਆਗਾ, ਕਿਹੜਾ ਪਿੰਡ ਦਾਨ ਸਿੰਘ ਵਾਲੇ ਹੋਇਆਗਾ, ਦਾਨ ਸਿੰਘ ਉੱਥੇ ਕਿੰਨਾ ਚਿੱਟੇ ਦਾ ਕਹਿੰਦੇ, ਚਿੱਟੇ ਕਰਕੇ ਬੰਦਾ ਕਤਲ, 8 ਘਰ ਭੁਗਤੇ।
ਹੂੰ ਦਾਨ ਸਿੰਘ ਵਾਲਾ ਹੋਇਆ। ਅੱਠ ਅੱਠ ਘਰ ਬੁੱਕ।
ਹੁਣ ਉੱਥੇ ਆਪਾਂ ਸਮਾਨ ਦੇ ਕੇ ਆਏ ਜਾ ਕੇ, ਗੱਲ ਹੈਗੀ ਆ ਨਾ ਗੱਲ।
ਹੂੰ ਹੂੰ ਹੂੰ
ਹੁਣ ਜੇ ਮੈਂ ਹੀ ਚਿੱਟਾ ਵਿਕਾਈ ਜਾਊਂਗਾ, ਮੈਂ ਕਹਾਂ ਵੀ ਚਿੱਟਾ ਵੇਚੋ, ਪੀਓ, ਖਾਓ ਨਜ਼ਾਰੋ, ਪੰਜਾਬ ਕਿੱਥੋਂ ਸੁਧਰੂਗਾ?
ਹੂੰ
ਮੇਨ ਤਾਂ ਆਪਣੀ ਜਿਹੜੀ ਲੜਾਈ ਹੈ, ਮੇਨ ਤਾਂ ਚਿੱਟੇ ਦੀ ਹੋਈ ਆ ਬਸ।
ਤੁਹਾਨੂੰ ਲੱਗਦਾ ਵੀ ਜੇਕਰ ਪਿੰਡ ਦਾ ਸਰਪੰਚ ਚਾਹੇ ਤਾਂ ਪਿੰਡ 'ਚ ਪੱਤਾ ਨਹੀਂ ਹਿੱਲ ਸਕਦਾ?
ਇਹ ਗੱਲ ਸਹੀ ਆ ਗੱਲ। ਇਹ ਜੇ ਮੰਨ ਲਾ ਸਰਪੰਚ ਚਾਹੇ ਕੁਛ ਮਰਜ਼ੀ ਕਰ ਲਏ ਵੀਰੇ, ਸਰਪੰਚ ਤੇ SHO main ਹੁੰਦੇ ਨੇ।
ਹੂੰ
ਜੇ ਕਵੇਂ ਮੈਂ ਚਿੱਟਾ, ਮੈਂ ਮੰਨ ਲਾ ਸਰਪੰਚ SHO ਹੈ, SHO corrupt ਲੱਗਿਆ ਹੋਇਆ ਇੱਥੇ ਲੱਗਿਆ ਹੋਵੇ, ਮੂਹਰੋਂ ਮੈਂ ਕਰਪਟ ਹੋਵਾਂ, ਫਿਰ ਤਾਂ ਕੁਛ ਮਰਜ਼ੀ ਕਰ ਲਾ।
ਹੂੰ ਬਿਲਕੁਲ। ਹੂੰ
ਪਰ ਜੇ ਮੈਂ ਇੱਥੋਂ ਡਰਦਾ, ਉਸ ਪਿੰਡ 'ਚ ਪਤਾ ਕਰਕੇ ਦੇਖ ਲਓ, ਇੱਥੇ ਚਿੱਟੇ ਵਾਲੇ ਆਪਣੇ ਮੂਹਰੇ ਖੰਘਦੇ ਵੀ ਨਹੀਂ ਹੈਗੇ।
ਕਿਉਂ, ਡਰ ਕਿਹੜੀ ਗੱਲ ਦਾ ਐਸਾ?
ਡਰ ਪਤਾ ਹੀ ਹੈ ਵੀ ਡਾਂਗ ਤੇ ਡੇਰਾ ਗਾ ਆਪਣਾ, ਤਾਂ ਸਿੱਧੀ ਕੰਮ ਆ, ਧੜੱਲੇਦਾਰੀ ਆਪਣੇ ਤੈਨੂੰ ਪਤਾ ਨਾ। ਮੈਂ ਡਰਦੀ ਨਹੀਂ ਕਿਸੇ ਤੋਂ, ਡਰਦਾ ਚਿੱਟੇ ਚੁੱਟੇ ਵਾਲੇ ਤੋਂ ਵੀਰੇ। ਪਤਾ ਮਾਰ ਦੇਣਗੇ, ਮਰ ਜਾਂਗੇ, ਕੋਈ ਚੱਕਰ ਨਹੀਂ ਹੈਗਾ, ਪਰ ਦੋ ਚਾਰ ਬਚ ਤਾਂ ਜਾਣਗੇ।
ਹੂੰ
ਚਿੱਟੇ ਦਾ ਐਡਾ ਬੜਾ ਨਸ਼ਾ, ਮੇਰੇ ਨਾਲ ਦਾ ਮੁੰਡਾ ਚਿੱਟਾ ਪੀਂਦਾ ਸੀਗਾ, ਆਹ ਜਿਹੜੀਆਂ ਜੀਭ ਵਾਲੀਆਂ ਗੋਲੀਆਂ ਨੇ ਨਾ, ਅੱਠ ਅੱਠ ਗੋਲੀਆਂ ਖਾ ਲਾ, ਅੱਠ ਅੱਠ ਗੋਲੀਆਂ ਉਹ ਖਾ ਜਾਂਦਾ ਸੀ ਮੇਰੇ ਕੋਲ ਬੈਠੇ ਤੋਂ।
ਹੂੰ
ਉਹ ਬੰਦੇ ਨੇ ਚਿੱਟਾ ਛੱਡਿਆ ਨਹੀਂ, ਬੰਦਾ ਕੋਈ ਚਿੱਟਾ ਛੱਡ ਦਿੰਦੇ ਕਿ ਆਪਣਾ ਭਰਾ ਸੀਗਾ, ਉਹ ਬੰਦੇ ਨੇ ਚਿੱਟਾ ਛੱਡਿਆ ਗਾ ਵੀ ਉਹ ਵੀ ਉਹਦੇ ਪੜ੍ਹੇ ਲਿਖੇ ਪਰਿਵਾਰ ਕਰਕੇ ਛੁੱਟ ਗਿਆ।
ਹੂੰ
ਨਹੀਂ ਹੁਣ ਬੁੜੀਆਂ ਨੇ ਯਾਰ, ਬਿਰਧ ਬੁੜੀਆਂ ਨੇ, ਉਹ ਕਿੱਥੋਂ ਵਿਚਾਰਿਆਂ ਚਿੱਟਾ ਛਡਾ ਲੈਣਗੀਆਂ ਉਹਨਾਂ ਨੂੰ? ਉਹ ਆਪ ਪੈਸੇ ਦਿੰਦੀਆਂ ਵੀ ਸਾਨੂੰ ਜੱਗੇ ਵੀ ਸਾਨੂੰ ਅਸੀਂ ਜਿਉਂਦਾ ਹੀ ਦੇਖ ਲਈਏ, ਪੈਸੇ ਦਿੰਦੇ ਵੀ ਸਾਨੂੰ ਜਿਉਂਦਾ ਹੀ ਦੇਖ ਲਈਏ ਅਸੀਂ, ਜਿੱਥੋਂ ਮਰਜ਼ੀ ਦੇ ਦੇਣ।
ਹੂੰ
ਉਹਨਾਂ ਨੂੰ ਕੋਈ ਇੱਜ਼ਤਾਂ ਦਾ ਨਹੀਂ ਬਈ ਹੈਗਾ ਮੰਨ ਲਾ ਚਿੱਟੇ ਨੂੰ ਉਹਨਾਂ ਨੂੰ ਕੀ ਪਤਾ ਵੀ ਅੱਜ ਮੇਰੀ ਮਾਂ ਭੈਣ ਯਾਰ ਕੀ ਆ।
ਹੂੰ ਬਿਲਕੁਲ ਬਿਲਕੁਲ।
ਹੁਣ ਜਿਹੜਾ ਬੰਦਾ ਹੁਣ ਨਸ਼ਾ ਨਹੀਂ ਕਰਦਾ ਉਹਨੂੰ ਤਾਂ ਪਤਾ ਹੋਊ, ਇੱਜ਼ਤ ਦਾ ਵੀ ਪਤਾ। ਹੁਣ ਚਿੱਟੇ ਵਾਲਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ, ਤਾਂ ਫਸ ਗਏ ਦਲਦਲ 'ਚ ਫਸ ਗਏ ਚਿੱਟੇ ਵਾਲੇ ਤਾਂ।
ਅੱਛਾ, ਤੁਹਾਨੂੰ ਲੱਗਦਾ ਕਿ ਜੇਕਰ ਪੂਰੇ ਪੰਜਾਬ ਦੇ ਹਰ ਪਿੰਡ ਦੇ ਸਰਪੰਚ ਐਸੇ ਹੋਣ, ਜਾਂ ਚਲੋ ਮਤੇ ਤਾਂ ਉਹਨਾਂ ਦੀ ਵੱਖੋ ਵੱਖਰੀ ਸੋਚਾ ਕੈਸੇ ਪਾਉਣ, ਤੁਹਾਨੂੰ ਲੱਗਦਾ ਕਿ ਜੇਕਰ ਚਿੱਟੇ ਦੀ ਖਿਲਾਫਤ ਨੂੰ ਲੈ ਕੇ ਮਤਾ ਪਏ ਤਾਂ ਪੂਰੇ ਪੰਜਾਬ ਦੇ ਵਿੱਚੋਂ?
ਤੁਸੀਂ ਐਂ ਦੇਖੋ ਵੀਰੇ, ਤੁਸੀਂ ਮੇਰੇ ਕੋਲ ਆਏ ਹੋ, ਕਿਵੇਂ ਆਏ ਹੋ ਮੈਨੂੰ ਦੱਸਿਓ ਵੀਰੇ।
ਹੂੰ
ਤੁਸੀਂ ਮੇਰੀ ਆਵਾਜ਼ ਚੱਕਣ ਆਏ ਹੋ, ਮੰਨ ਲਾ ਬਰਨਾਲੇ ਜ਼ਿਲ੍ਹੇ ਦਾ ਮੈਂ ਸਰਪੰਚ ਹਾਂ ਜੱਗਾ, ਤੁਸੀਂ ਮੈਨੂੰ ਕਿਵੇਂ
ਹੂੰ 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 ਇਹੀ ਪਤਾ ਲੱਗਿਆ ਕਿ ਚਿੱਟੇ ਖਿਲਾਫ ਆਵਾਜ਼।
ਚਿੱਟੇ ਖਿਲਾਫ ਲੜਦਾ ਨਾ, ਸਾਡੇ ਏਰੀਏ ਦੇ ਵਿੱਚ 10 ਸਰਪੰਚ ਮੇਰੇ ਨਾਲ ਜੁੜ ਜਾਣ, 10 ਸਰਪੰਚ ਮੰਨ ਲਾ ਚਿੱਟੇ ਬਾਰੇ ਬੋਲਣ, ਮੰਨ ਲਾ ਸਰਕਾਰ ਤੱਕ ਆਵਾਜ਼ ਪਹੁੰਚਦੀ ਨਹੀਂ ਕਿਤੇ, ਪਹੁੰਚੂਗੀ ਨਾ।
ਹਾਂ ਹਾਂ ਹਾਂ। ਹੂੰ ਬਿਲਕੁਲ ਬਿਲਕੁਲ।
ਸਰਪੰਚ ਬਹੁਤ ਵੱਡੀ ਚੀਜ਼ ਹੁੰਦੀ ਆ। ਮੇਰੇ ਨਾਲ 10 ਸਾਡੇ ਏਰੀਏ ਸਰਪੰਚ ਖੜਾ ਦੇਣ ਵੀ ਚਿੱਟੇ ਬਾਰੇ ਬੋਲਣਾ ਗਾ, ਤੇ ਸਰਕਾਰ ਤੋਂ ਭੀੜ ਪੈ ਜੂਗੀ।
ਹੂੰ ਹੂੰ
ਅਸੀਂ ਕੱਲ੍ਹ ਤਪੀ ਫੜਿਆ ਗਾ ਚਿੱਟੇ ਵਾਲਾ, ਤਾਂ ਸਿਗਨੇਚਰ ਵਾਲਾ ਬੁੜਾ ਫੜ ਕੇ ਆਏ ਸੀਗੇ, ਮੈਂ ਤੇ ਸ਼ੀਰਾ ਗਏ ਸੀਗੇ, ਅਤੇ ਸਾਡੇ ਏਰੀਏ ਤਰਸਾਲੀ ਮੱਚ ਗਈ ਸੀਗੀ।
ਹਾਂ ਹੂੰ ਤੁਹਾਨੂੰ ਮੈਂ ਉਹੀ ਸਵਾਲ ਲੈ ਰਿਹਾ ਜੱਗੇ ਕਿ ਤੁਹਾਨੂੰ ਲੱਗਦਾ ਕਿ ਜੇਕਰ ਪੂਰਾ ਪੰਜਾਬ ਦੇ ਸਰਪੰਚ ਹੀ ਉੱਠ ਖੜਨ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਸਰਕਾਰ ਨੂੰ ਵੀ ਕਹਿਣ ਦੀ ਜ਼ਰੂਰਤ ਨਹੀਂ, ਚਿੱਟਾ ਆਪ ਮੁਹਾਰੇ ਖਤਮ ਹੋ ਜੂ?
ਉਹ ਤਾਂ ਵੀਰੇ ਹੋਊਗੀ, ਉਹ ਜੇ ਆਪ ਸਰਪੰਚ ਬੋਲ ਪੈਣ ਤਾਂ ਸਾਰਾ ਕੁਛ ਹੀ ਹੋ ਜਾਊਗਾ। ਸਰਪੰਚ ਯਾਰ ਇੱਧਰਲੇ ਪਾਸੇ ਦਾ ਸਰਪੰਚ ਮੰਨ ਲਾ ਜਿਹੜੇ ਨੇ ਬਾਰਡਰ ਵਾਲੇ ਪਾਸੇ ਨਾਲ ਲੱਗਦੇ, ਉਹ ਤਾਂ ਬੁਰਾ ਹਾਲ ਹੀ ਹੋਇਆ ਪਿਆ ਉੱਧਰ ਤਾਂ। ਹਾਲੇ ਆਪਣੇ ਏਰੀਏ ਥੋੜ੍ਹਾ ਹੈਗਾ ਗਾ ਫਰਕ, ਸ਼ਹਿਰਾਂ 'ਚ ਬੁਰਾ ਹਾਲ ਆ, ਪਿੰਡਾਂ 'ਚ ਹਾਲੇ ਹੈਗਾ ਹੋਰ ਮੰਨ ਲਾ ਘੱਟ ਹੈਗਾ, ਸ਼ਹਿਰਾਂ 'ਚ ਵਾਧਾ।
ਹੂੰ ਹੂੰ
ਜੇ ਸਰਪੰਚ ਬੋਲ ਪੈਣ ਯਾਰ ਵੀਰੇ, ਮੈਂ ਕਹਿਣਾ ਚਿੱਟਾ ਖਤਮ ਹੋ ਜਾਊਗਾ।
ਹੂੰ
ਜੇ ਆਹ ਮੁੱਦੇ 'ਤੇ ਸਰਪੰਚ ਬੋਲ ਪੈਣ ਨਾ, ਚਿੱਟਾ ਖਤਮ ਹੋਊਗਾ ਹੀ ਹੋਊਗਾ।
ਹੂੰ ਪਰ ਤੁਹਾਨੂੰ ਲੱਗਦਾ ਕਿ ਇੱਕ ਡਰ ਵੀ ਦਿਲ ਦੇ ਵਿੱਚੋਂ ਕੱਢ ਕੇ ਚੱਲਣਾ ਪਊਗਾ ਬਹੁਤ, ਕਿਉਂਕਿ ਇਹੀ ਇੱਕ ਡਰ ਹੁੰਦਾ ਨਾ ਕਿ ਯਾਰ ਚਿੱਟੇ ਵਾਲੇ ਪਤਾ ਨਹੀਂ ਕੁੱਟ ਨਾ ਦੇਣ, ਮਾਰ ਨਾ ਦੇਣ, ਐਸਾ ਕੁਛ ਨਾ ਕਰ ਦੇਣ, ਪਰਿਵਾਰ ਨੂੰ ਨਾ ਧਮਕਾ ਦੇਣ, ਧਮਕੀਆਂ ਆਉਣਗੀਆਂ, ਕਿਤੇ ਗੋਲੀਆਂ ਕੁਛ ਵੀ ਕਰ ਸਕਦੇ ਆ। ਤਾਂ ਲੱਗਦਾ ਕਿ ਡਰ ਨੂੰ ਵੀ ਪਾਸੇ ਰੱਖ ਕੇ ਚੱਲਣਾ ਪਊ ਜੀ ਚਿੱਟੇ ਖਿਲਾਫ?
ਵੀਰੇ ਡਰ ਤਾਂ ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਸਰਪੰਚ ਬਣ ਗਿਆ ਸਾਂਝਾ ਬੰਦਾ, ਡਰ ਤਾਂ ਕੱਢ ਕੇ ਸਿੱਟਣਾ ਹੀ ਪੈਣਾ। ਚਿੱਟੇ ਵਾਲੇ ਕਹਿੰਦੇ ਨਿੱਕੇ ਨਿੱਕੇ ਤਾਂ ਹੈਗੇ ਨੇ ਯਾਰ, ਕੀ ਕਰ ਲੈਣਗੇ ਚਿੱਟੇ ਵਾਲੇ? ਡਰ ਤਾਂ ਕੱਢਣਾ ਹੀ ਪੈਣਾ ਗਾ, ਡਰ ਤਾਂ ਕੱਢਣਾ ਹੀ ਪੈਣਾ ਵੀਰੇ। ਜੇ ਡਰ ਕੱਢਾਂਗੇ ਮੰਨ ਲਾ ਫੇਰ ਹੀ ਨਿਕਲਾਂਗੇ ਆਪਾਂ। ਮੰਨ ਮੈਂ ਸਰਪੰਚ ਆ ਹੁਣ, ਮੰਨ ਲਾ ਜੇ ਚਿੱਟੇ ਵਾਲੇ ਨੂੰ ਮੰਨ ਲਾ ਜੇ ਡਰ ਮੰਨ ਲਾ ਡਰ ਨਹੀਂ ਹੈਗਾ, ਮੰਨ ਲਾ ਮੇਰੇ ਤੋਂ ਅੰਦਰ ਡਰ ਹੈਗਾ, ਫੇਰ ਤਾਂ ਮੈਂ ਚੁੱਪ ਕਰਕੇ ਬੈਠਣੀ ਹੋਈ।
ਹੂੰ
ਮੰਨ ਲਾ ਡਰ ਤਾਂ ਵੀਰੇ ਕੱਢਣਾ ਹੀ ਪਊਗਾ। ਹੁਣ ਮੈਂ ਸਰਪੰਚ ਯਾਰ, ਹੁਣ ਮੈਂ ਵੋਟਾਂ ਮੈਨੂੰ ਇਸ ਕਰਕੇ ਪਈਆਂ ਨੇ, ਚਿੱਟੇ ਦੇ ਮੱਤੇ ਦੀ ਮੈਨੂੰ ਵੋਟਾਂ ਪਈਆਂ ਨੇ, ਬੁੜੀਆਂ ਨੇ ਮੈਨੂੰ ਵੋਟਾਂ ਹੀ ਜ਼ਿਆਦਾ ਪਾਈਆਂ ਨੇ ਵੀ ਨਸ਼ੇ ਦੇ ਵਿਰੁੱਧ ਬੋਲਦਾ ਇਹ।
ਹੂੰ ਹਾਂ, ਵੀ ਨਸ਼ਾ ਨਹੀਂ ਵਿਕਾਉਣ ਦੇਣਾ ਮੇਨ ਗੱਲ ਵੀ ਅੱਜ ਦੁੱਖ ਦੀ ਰਗ ਚਾਹੇ ਪੰਜਾਬ ਦੀ ਚਾਹੇ ਕਿਸੇ ਪਿੰਡ ਦੀ ਮੰਨੀਏ, ਉਹ ਚਿੱਟਾ ਆ।
ਨਾ ਨਸ਼ਾ ਨਾ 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 ਚਿੱਟਾ ਹੀ ਆ ਵੀਰੇ, ਚਿੱਟਾ ਹੀ ਮੇਨ ਚਿੱਟਾ ਹੀ ਆ। ਚਿੱਟਾ ਤੇ ਗੋਲੀਆਂ ਸਿਗਨੇਚਰ ਲਾਤੇ ਮਾਂ ਦੇ ਪੁੱਤ ਇੱਥੇ ਹੁਣ ਕਵਾਂ ਨਾ, ਹੁਣ ਕਿੰਨੇ ਮੰਗਾ ਕੇ ਦਿਖਾਵਾਂ ਆਪ ਸ਼ਰੇਆਮ।
ਹੂੰ ਅੱਛਾ, ਆਮ ਸ਼ਰੇਆਮ। ਹੂੰ ਅੱਛਾ, ਮੈਂ ਸੁਨੇਹਾ ਲੈਣਾ ਚਾਹੂੰਗਾ ਪੰਜਾਬ ਦੇ ਸਰਪੰਚਾਂ ਦੇ ਲਈ, ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਜਿੰਨੇ ਸਰਪੰਚ ਨੇ ਸਾਡੇ, ਬਾਕੀ ਸਾਡੇ ਬਰਨਾਲੇ ਜ਼ਿਲ੍ਹੇ ਦਾ ਨੂੰ ਵੀ ਬੇਨਤੀ ਕਰਦਾ, ਵੀਰ ਬਣ ਕੇ ਸਾਡੇ ਨਾਲ ਤੁਰ ਪੋ, ਸਾਡੇ ਨਾਲ ਤੁਰ ਪੋ, ਚਿੱਟੇ ਦਾ ਆਪਾਂ ਖਾਤਮਾ ਆਪਾਂ ਕਰ ਹੀ ਦੇਣਾ ਗਾ ਜੀ ਆਪਣੇ ਨਾਲ ਸਰਪੰਚ ਤੁਰ ਪੈਣਾ।
ਹੂੰ ਹੂੰ
ਮੇਨ ਸਰਪੰਚ ਆਉਂਦਾ, ਸਰਪੰਚ ਨਾਲ 11 ਮੈਂਬਰ ਆਪਦੇ ਆਪ ਹੀ ਤੁਰਨਗੇ, 11 ਤਾਂ ਉਹਨਾਂ ਮੈਂਬਰ ਨੇਗੇ, ਕਿੰਨੇ ਹੋ ਗਏ?
ਬਿਲਕੁਲ।
ਜਿੱਦਣ ਮੈਂ ਪਹਿਲੇ ਦਿਨ ਤੁਰਿਆ ਸੀ ਨਾ ਸਰਪੰਚ ਵੀ ਚਿੱਟੇ ਵਿਰੁੱਧ ਬੋਲਣ ਦਾ, ਮੈਂ ਇਕੱਲੇ ਨੇ ਵੀਡੀਓ ਲੈ ਪਾਈ ਸੀ। ਉਦੋਂ ਬਾਅਦ ਮੇਰੇ ਨਾਲ ਹਜੂਮ ਆਪਦੇ ਆਪ ਹੀ ਬਣ ਗਿਆ ਸੀਗਾ, ਹਜੂਮ ਆਪਦੇ ਆਪ ਹੀ ਬਣ ਗਿਆ ਸੀਗਾ। ਲੈ ਮੈਂ ਇੱਕ ਸਰਪੰਚ ਤੁਰਦਾ, ਇੱਕ ਨਾਲ 10 ਤੁਰਨਗੇ,
ਹਾਂ, ਵੀ ਆਪ ਮੁਹਾਰੇ ਤੁਰ ਪਏ।
ਆਪ ਮੁਹਾਵਰੇ ਤੁਰਨਗੇ। ਪਿੰਡ ਵਾਲੇ ਵੀ ਲੋਕ, ਪਿੰਡਾਂ ਦੇ ਵਿੱਚ ਲੋਕ ਵੀ ਜਿਹੜੇ ਦੁਖੀ ਨੇ ਉਹ ਵੀ ਤੁਰਨਗੇ ਨਾਲ। ਜੇ ਸਰਪੰਚ ਤੁਰੂਗਾ ਮੇਰੇ ਨਾਲ 100 ਬੰਦਾ ਪਿੰਡ 'ਚੋਂ ਵੀ ਤੁਰੂਗਾ ਨਾਲ।
ਬਿਲਕੁਲ ਬਿਲਕੁਲ।
ਜੀ। ਸੋ ਜੱਗੇ ਬਾਈ, ਤੁਸੀਂ ਸਮਾਂ ਦਿੱਤਾ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਲਈ ਸ਼ੁਭਕਾਮਨਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਸੋ ਮੇਰੇ ਨਾਲ ਪਿੰਡ Rureke Kalan ਤੋਂ ਬਾਈ ਜੱਗਾ ਹੋਰੀ ਸੀ। ਮੇਨ ਗੱਲ, ਖਾਸ ਗੱਲ ਜਿਹੜੀ ਬੜੀ ਚੰਗੀ ਲੱਗੀ ਵੀਰ ਹੋਰਾਂ ਦੀ, ਚਿੱਟੇ ਨੂੰ ਲੈ ਕੇ, ਕਿਉਂਕਿ ਜੇਕਰ ਅੱਜ ਪੰਜਾਬ ਦੀ ਦੁੱਖ ਦੀ ਰਗ ਤੇ ਹੱਥ ਧਰੀਏ ਜਾਂ ਬਹੁਤੇ ਪਿੰਡਾਂ ਦੀ ਦੁੱਖ ਦੀ ਰਗ ਤੇ ਹੱਥ ਧਰੀਏ ਤਾਂ ਉਹ ਚਿੱਟਾ ਆ। ਹਰ ਪਿੰਡ ਦੇ ਵਿੱਚ ਜਾ ਕੇ ਜੇਕਰ ਤੁਸੀਂ ਗੱਲਬਾਤ ਕਰੋਗੇ ਤਾਂ ਇਹ ਕਹਿਣਗੇ ਕਿ ਸਾਡੀ ਬਹੁ ਗਿਣਤੀ ਜਵਾਨੀ ਜਿਹੜੀ ਆ ਉਹ ਨਸ਼ੇ ਦੇ ਵਿੱਚ ਆ, ਚਿੱਟੇ ਦੇ ਵਿੱਚ ਆ। ਪਰ ਇਹ ਨੌਜਵਾਨ ਕਹਿੰਦਾ ਕਿ ਮੈਂ ਮੇਨ ਆ ਕਿ ਗਲੀਆਂ ਨਾਲੀਆਂ ਜਿਹੜੀਆਂ ਉਹ ਬਣਦੀਆਂ ਆਈਆਂ, ਉਹ ਬਣਦੀਆਂ ਹੀ ਰਹਿਣਗੀਆਂ, ਪਰ ਮੇਰਾ ਮੁੱਖ ਮੁੱਦਾ, ਮੁੱਖ ਮਸਲਾ ਜਿਹੜਾ ਮੇਰੇ ਪਿੰਡ ਦਾ ਉਹ ਚਿੱਟਾ, ਤੇ ਮੈਂ ਆਪਣੇ ਪਿੰਡ ਨੂੰ ਆਪਣੇ ਟੈਨਿਓਰ ਦੇ ਵਿੱਚ ਚਿੱਟਾ ਮੁਕਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਪੂਰੀ ਕਰੂੰਗਾ। ਤੁਹਾਨੂੰ ਮੁਲਾਕਾਤ ਕਿੱਦਾਂ ਦੀ ਲੱਗੀ, ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਮੁੰਦੇ ਇਜਾਜ਼ਤ, ਧੰਨਵਾਦ ਜੀ।